ਰਾਸ਼ਟਰਪਤੀ ਨੂੰ ਭੇਜਿਆ ਬਨਵਾਰੀ ਲਾਲ ਪੁਰੋਹਿਤ ਨੇ ਅਸਤੀਫਾ। ਰਾਸ਼ਟਰਪਤੀ ਨੂੰ ਪੰਜਾਬ ਦੇ ਰਾਜਪਾਲ ਨੇ ਅਸਤੀਫਾ ਭੇਜ ਦਿੱਤਾ ਹੈ। ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ ਪੰਜਾਬ ਦੇ ਰਾਜਪਾਲ ਨੇ ਅਸਤੀਫਾ ਦਿੱਤਾ ਹੈ। ਸੋ ਰਾਸ਼ਟਰਪਤੀ ਨੂੰ ਭੇਜਿਆ ਗਿਆ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ ਅਸਤੀਫਾ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ ਭਾਰਤ ਦੇ ਰਾਸ਼ਟਰਪਤੀ ਨੂੰ ਅਸਤੀਫਾ ਭੇਜ ਦਿੱਤਾ ਗਿਆ ਹੈ। ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਪੰਜਾਬ ਦੇ ਰਾਜਪਾਲ ਨੂੰ ਜਿਹੜਾ ਅਸਤੀਫਾ ਭੇਜ ਦਿੱਤਾ ਗਿਆ ਹੈ। ਪੰਜਾਬ ਦੇ ਰਾਜਪਾਲ ਨੇ ਦੇਸ਼ ਦੇ ਰਾਸ਼ਟਰਪਤੀ ਨੂੰ ਅਸਤੀਫਾ ਸੌਂਪਿਆ ਹੈ। ਸੋ ਖੈਰ, ਮੇਅਰ ਇਲੈਕਸ਼ਨ ਤੋਂ ਬਾਅਦ ਇੱਕ ਮੁਲਾਕਾਤ ਜਿਹੜੀ ਹੈ ਉਹ ਵੀ ਹੋਈ ਸੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਬਨਵਾਰੀ ਲਾਲ ਪੁਰੋਹਿਤ ਦੀ, ਔਰ ਉਸ ਤੋਂ ਬਾਅਦ ਅਸਤੀਫਾ ਜਿਹੜਾ ਹੁਣ ਇਸ ਵੇਲੇ ਸੌਂਪ ਦਿੱਤਾ ਗਿਆ ਰਾਸ਼ਟਰਪਤੀ ਨੂੰ ਪੰਜਾਬ ਦੇ ਰਾਜਪਾਲ ਦੇ ਵੱਲੋਂ। ਖੈਰ, ਪੰਜਾਬ ਦੇ ਰਾਜਪਾਲ ਨੇ ਬਨਵਾਰੀ ਲਾਲ ਪੁਰੋਹਿਤ, ਲਗਾਤਾਰ ਉਹਨਾਂ ਦੀ ਟਸਲ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਨਾਲ ਦੇਖਣ ਨੂੰ ਮਿਲਦੀ ਰਹੀ ਹੈ। ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਲਗਾਤਾਰ ਜਿਹੜੀ ਹੈ ਉਹਨਾਂ ਦੀ ਟਸਲ ਜਿਹੜੀ ਹੈ ਦੇਖਣ ਨੂੰ ਮਿਲਦੀ ਰਹੀ। ਕਈ ਮਸਲਿਆਂ ਦੇ ਉੱਪਰ ਇੱਕ ਮਤ ਇੱਕ ਸੁਰ ਜਿਹੜੇ ਨੇ ਨਜ਼ਰ ਨਹੀਂ ਆਏ। ਕਈ ਤਰ੍ਹਾਂ ਦੇ ਸਵਾਲ ਜਵਾਬ ਜਿਹੜੇ ਉਹ ਅਕਸਰ ਖੜੇ ਹੁੰਦੇ ਰਹੇ ਨੇ, ਚਾਹੇ ਉਹ ਵਿਧਾਨ ਸਭਾ ਸੈਸ਼ਨ ਨੂੰ ਲੈ ਕੇ ਜਾਂ ਬਿੱਲਾਂ ਨੂੰ ਲੈ ਕੇ ਸਵਾਲ ਖੜੇ ਹੁੰਦੇ ਰਹੇ ਸੀ। ਦੋਨਾਂ ਦੇ ਵਿਚਾਲੇ ਟਸਲ ਚੱਲਦੀ ਰਹੀ ਸੀ ਔਰ ਇਸੇ ਵਿਚਾਲੇ ਇੱਕਦਮ ਹੁਣੇ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਅਸਤੀਫਾ ਦੇ ਦਿੱਤਾ ਹੈ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਜਿਹੜਾ ਉਹ ਅਸਤੀਫਾ ਆਪਣਾ ਦੇਸ਼ ਦੇ ਰਾਸ਼ਟਰਪਤੀ ਨੂੰ ਦ੍ਰੌਪਦੀ ਮੁਰਮੂ ਨੂੰ ਸੌਂਪ ਦਿੱਤਾ ਹੈ। ਸੋ ਰਾਸ਼ਟਰਪਤੀ ਨੂੰ ਭੇਜਿਆ ਗਿਆ ਹੈ ਅਸਤੀਫਾ। ਡੇਲੀ ਪੋਸਟ ਦੇ ਐਸੋਸੀਏਟ ਐਡੀਟਰ ਨਿਤਿਕਾ ਮਹੇਸ਼ਵਰੀ ਜੀ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ। ਨਿਤਿਕਾ ਜੀ, ਜੋ ਇਹ ਅਸਤੀਫਾ ਜਿਹੜਾ ਇੱਕਦਮ ਦਿੱਤਾ ਗਿਆ ਹੈ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ, ਆਖਰਕਾਰ ਕਿਵੇਂ ਇਸ ਨੂੰ ਦੇਖਿਆ ਜਾਵੇ?
ਬਲਦੀਪ, ਦੇਖੋ, ਕਿਸੇ ਵੀ ਗਵਰਨਰ ਦਾ ਜੋ ਟੈਨਿਓਰ ਹੁੰਦਾ ਹੈ ਉਹ 5 ਸਾਲ ਦਾ ਹੁੰਦਾ ਹੈ, ਪਰ ਤੁਹਾਨੂੰ ਦੱਸ ਦਈਏ ਕਿ 5 ਸਾਲ ਹਲੇ ਪੂਰੇ ਵੀ ਨਹੀਂ ਹੋਏ। ਅਗਸਤ 2021 ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਨਵਾਰੀ ਲਾਲ ਪੁਰੋਹਿਤ ਜੀ ਨੇ ਐਜ਼ ਅ ਗਵਰਨਰ ਜਿਹੜਾ ਹੈ ਆਪਣਾ ਅਹੁਦਾ ਸਾਂਭਿਆ ਸੀਗਾ, ਪੰਜਾਬ ਦੇ ਗਵਰਨਰ ਦਾ ਤੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਦਾ। ਪਰ ਹਾਲੇ 5 ਸਾਲ ਪੂਰੇ ਹੋਣ ਦੇ ਵਿੱਚ ਬਹੁਤ ਸਮਾਂ ਪਿਆ ਸੀ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ। ਇਹ ਵੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਪ੍ਰੈਜ਼ੀਡੈਂਟ ਦੇ ਨਾਲ ਕੱਲ ਮੁਲਾਕਾਤ ਕੀਤੀ ਗਈ ਸੀ ਤੇ ਇਹ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਮੈਂ ਰਿਜ਼ਾਈਨ ਦੇਣਾ ਚਾਹੁੰਦਾ ਗਵਰਨਰ ਦੀ ਪੋਸਟ ਤੋਂ, ਪੰਜਾਬ ਦੇ ਗਵਰਨਰ ਦੀ ਪੋਸਟ ਤੋਂ ਖਾਸ ਤੌਰ ਤੇ। ਇਸ ਦਾ ਰੀਜ਼ਨ ਇਹ ਵੀ ਹੋ ਸਕਦਾ ਹੈ, ਅਸੀਂ ਦੇਖਿਆ ਕਿ ਪੰਜਾਬ ਦੇ ਗਵਰਨਰ ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ ਉਹ ਟੇਕ ਅਪ ਕਰਦੇ ਰਹੇ ਨੇ। ਨਾਲ ਹੀ ਉਹਨਾਂ ਵੱਲੋਂ ਪ੍ਰੈਸ ਕਾਨਫਰੰਸਿਸ ਵੀ ਕੀਤੀਆਂ ਗਈਆਂ ਕਿ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਉਹ ਖੁਦ ਦਾ ਉਹਨਾਂ ਦਾ ਕਹਿ ਸਕਦੇ ਹਾਂ ਕਿ ਵਿਜ਼ਨ ਕਹਿ ਸਕਦੇ ਹਾਂ ਜਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਦੌਰੇ ਵੀ ਕੀਤੇ, ਉਹ ਜਾਂਦੇ ਰਹੇ ਹਮੇਸ਼ਾ ਤੋਂ। ਪਰ ਜਦੋਂ ਵੀ ਉਹਨਾਂ ਨੇ ਕਦੇ ਸਵਾਲ ਚੁੱਕੇ ਤਾਂ ਪੰਜਾਬ ਦੇ ਸੀਐਮ ਨੇ ਗਵਰਨਰ ਦੀ ਪੋਸਟ ਨੂੰ ਲੈ ਕੇ ਸਵਾਲ ਚੁੱਕੇ। ਹਾਲਾਂਕਿ ਉਹ ਹਮੇਸ਼ਾ ਕਹਿੰਦੇ ਰਹੇ ਕਿ ਮੈਂ ਕਨਸਟੀਟਿਊਸ਼ਨਲ ਪੋਸਟ ਤੇ ਬੈਠਾ, ਪਰ ਮੇਰੇ ਲਈ ਜੋ ਸ਼ਬਦਾਵਲੀ ਯੂਜ਼ ਕੀਤੀ ਜਾਂਦੀ ਹੈ ਉਹ ਸਹੀ ਨਹੀਂ ਹੈ। ਅਸੀਂ ਦੇਖਿਆ ਕਿ ਵਿਧਾਨ ਸਭਾ ਦੇ ਜਿਹੜੇ ਸੈਸ਼ਨ ਬੁਲਾਉਣੇ ਸੀ, ਸਪੈਸ਼ਲ ਸੈਸ਼ਨ, ਉਸ ਨੂੰ ਲੈ ਕੇ ਵੀ ਵਿਵਾਦ ਜਿਹੜਾ ਉਹ ਪੰਜਾਬ ਦੇ ਵਿੱਚ ਚੱਲਦਾ ਰਿਹਾ, ਪੰਜਾਬ ਸੀਐਮ ਵਰਸਸ ਪੰਜਾਬ ਗਵਰਨਰ। ਅਸੀਂ ਦੇਖਿਆ ਕਿ ਚਿੱਠੀਆਂ ਦਾ ਸਿਲਸਿਲਾ ਵੀ ਇੱਕ ਤੋਂ ਬਾਅਦ ਇੱਕ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ। ਸ਼ਾਇਦ ਇਹੀ ਕਾਰਨ ਹੋ ਸਕਦਾ ਹੈ ਕਿ ਗਵਰਨਰ ਨੇ ਆਪਣਾ ਟੈਨਿਓਰ ਖਤਮ ਹੋਣ ਤੋਂ ਪਹਿਲਾਂ ਹੀ ਜਿਹੜਾ ਅਸਤੀਫਾ ਦੇ ਦਿੱਤਾ। ਹਾਲਾਂਕਿ ਉਹਨਾਂ ਵੱਲੋਂ ਜਿਹੜਾ ਰੈਜ਼ਿਗਨੇਸ਼ਨ ਹੈ ਉਹਦੇ ਵਿੱਚ ਆਪਣੇ ਪਰਸਨਲ ਰੀਜ਼ਨਸ ਦੱਸੇ ਹੈ ਕਿ ਕੁਝ ਪਰਸਨਲ ਰੀਜ਼ਨਸ ਦੇ ਕਾਰਨ ਜਾਂ ਕੁਝ ਕਹਿ ਸਕਦੇ ਹਾਂ ਕਿ ਨਿੱਜੀ ਕਾਰਨਾਂ ਦੇ ਕਾਰਨ ਉਹਨਾਂ ਨੇ ਅਸਤੀਫਾ ਦਿੱਤਾ ਹੈ। ਪਰ ਜਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਰਹੇ ਨੇ, ਪੰਜਾਬ ਗਵਰਨਰ ਵਰਸਸ ਪੰਜਾਬ ਸੀਐਮ ਰਹੇ ਨੇ, ਇਹ ਵੀ ਕਾਰਨ ਹੋ ਸਕਦਾ ਹੈ। ਹਾਲਾਂਕਿ ਅਸੀਂ ਦੇਖਿਆ ਕਿ ਹੁਣ ਐਟ ਹੋਮ ਦੇ ਵਿੱਚ ਜਦੋਂ 26 ਜਨਵਰੀ ਦੀਆਂ ਤਸਵੀਰਾਂ ਅਸੀਂ ਦੇਖੀਆਂ ਸੀ, ਪੰਜਾਬ ਦੇ ਸੀਐਮ ਬੜੇ ਵਾਰਮ ਜਿਹੜੇ ਆ ਮਿਲਦੇ ਹੋਏ ਨਜ਼ਰ ਆ ਰਹੇ ਸੀਗੇ ਪੰਜਾਬ ਦੇ ਗਵਰਨਰ ਤੇ ਸੀਐਮ। ਤੇ ਅਸੀਂ ਦੇਖਿਆ ਵੀ ਸੀਗਾ ਕਿਸ ਤਰ੍ਹਾਂ ਜੱਫੀ ਜਿਹੜੀ ਆ ਉਹ ਵੀ ਇਹਨਾਂ ਵੱਲੋਂ ਪਾਈ ਗਈ ਸੀ ਤੇ ਪੈਰੀ ਹੱਥ ਜਿਹੜੇ ਪੰਜਾਬ ਦੇ ਸੀਐਮ ਵੱਲੋਂ ਲਗਾਏ ਵੀ ਗਏ ਸੀ। ਇਸ ਤੋਂ ਪਹਿਲਾਂ ਵੀ ਕਈ ਵਾਰ ਪੰਜਾਬ ਦੇ ਗਵਰਨਰ ਹਿੰਟ ਦੇ ਚੁੱਕੇ ਨੇ ਕਿ ਮੈਂ ਜ਼ਿਆਦਾ ਸਮਾਂ ਲਈ ਇੱਥੇ ਨਹੀਂ ਹਾਂ। ਤੁਹਾਨੂੰ ਯਾਦ ਹੋਏਗਾ ਕਈ ਪ੍ਰੈਸ ਕਾਨਫਰੰਸਿਸ ਜਦੋਂ ਉਹਨਾਂ ਵੱਲੋਂ ਕੀਤੀਆਂ ਗਈਆਂ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜਾਂ ਫਿਰ ਚੰਡੀਗੜ੍ਹ ਦੇ ਡਿਵੈਲਪਮੈਂਟ ਨੂੰ ਲੈ ਕੇ, ਉਸ ਦੌਰਾਨ ਵੀ ਉਹਨਾਂ ਨੇ ਕਈ ਵਾਰ ਹਿੰਟ ਦਿੱਤਾ ਕਿ ਮੈਂ ਜਲਦੀ ਹੀ ਇਸ ਪੋਸਟ ਨੂੰ ਛੱਡਣ ਵਾਲਾ ਹਾਂ।
ਜੀ ਜੀ
ਪਰ ਉਹਨਾਂ ਨੇ ਇਹ ਕਿਹਾ ਕਿ ਪਰ ਪੰਜਾਬ ਦੇ ਹਾਲਾਤਾਂ ਨੂੰ ਮੈਂ ਨਜ਼ਰਅੰਦਾਜ਼ ਨਹੀਂ ਕਰ ਸਕਦਾ, ਅਣਦੇਖਾ ਨਹੀਂ ਕਰ ਸਕਦਾ, ਇਹ ਵੀ ਉਹਨਾਂ ਵੱਲੋਂ ਕਿਹਾ ਗਿਆ। ਪਰ ਆਖਿਰ ਕੀ ਕਾਰਨ ਹੈ ਕਿ 5 ਸਾਲ ਦਾ ਆਪਣਾ ਟੈਨਿਓਰ ਜਿਹੜਾ ਉਹ ਵੀ ਪੂਰਾ ਨਹੀਂ ਕੀਤਾ?
ਹੂੰ
ਜਦੋਂ ਉਹ ਆਏ ਸੀ, ਮੈਨੂੰ ਉਹ ਵਾਲੀ ਸਪੀਚ ਹਲੇ ਵੀ ਯਾਦ ਹੈ ਬਲਦੀਪ, ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਮੈਂ ਪੰਜਾਬ ਆਇਆ ਤੇ ਮੈਂ ਹਮੇਸ਼ਾ ਤੋਂ ਚਾਹੁੰਦਾ ਸੀਗਾ ਕਿ ਮੈਂ ਪੰਜਾਬ ਆ ਕੇ ਜ਼ਰੂਰ ਕੰਮ ਕਰਾਂ, ਪੰਜਾਬ ਬਹੁਤ ਪਿਆਰਾ ਹੈ ਮੈਨੂੰ, ਚੰਡੀਗੜ੍ਹ ਬਹੁਤ ਪਿਆਰਾ ਹੈ ਮੈਨੂੰ।
ਹੂੰ
ਪਰ ਫਿਰ ਅਜਿਹਾ ਕੀ ਹੋਇਆ ਕਿ 3 ਸਾਲ ਵੀ ਜਿਹੜੇ ਆ ਉਹਨਾਂ ਵੱਲੋਂ ਪੂਰੇ ਨਹੀਂ ਕੀਤੇ ਗਏ। ਅਗਸਤ 2021 ਦੇ ਵਿੱਚ ਉਹ ਪੰਜਾਬ ਦੇ ਗਵਰਨਰ ਬਣੇ ਤੇ ਹੁਣ ਤੁਸੀਂ ਅੱਜ ਦੀ ਤਾਰੀਖ ਦੇਖ ਲਓ, ਯਾਨੀ ਕਿ ਉਹਨਾਂ ਵੱਲੋਂ ਆਪਣਾ ਜਿਹੜਾ 5 ਸਾਲ ਤਾਂ ਛੱਡੋ, 3 ਸਾਲ ਵੀ ਜਿਹੜੇ ਆ ਉਹ ਉਹਨਾਂ ਕੋਲੋਂ ਪੂਰੇ ਨਹੀਂ ਕੀਤੇ ਗਏ। ਇਹ ਵੀ ਦੱਸ ਦਈਏ ਕਿ ਅੱਜ ਸਵੇਰੇ ਉਹਨਾਂ ਵੱਲੋਂ ਨਾਰਮਲ ਮੀਟਿੰਗਸ ਜਿਹੜੀਆਂ ਨੇ ਉਹ ਵੀ ਕੀਤੀਆਂ ਗਈਆਂ।
ਜੀ ਜੀ
ਬਹੁਤ ਸਾਰੇ ਜਿਹੜੇ ਕੋਈ ਆਫੀਸਰਸ ਪਦ ਦੇ ਕਹਿ ਸਕਦੇ ਆ ਜਾਂ ਕਈ ਵਕੀਲ ਕਹਿ ਸਕਦੇ ਆ, ਜਿਸ ਤਰ੍ਹਾਂ ਮੀਟਿੰਗਸ ਉਹ ਰੂਟੀਨ ਚ ਕਰਦੇ ਨੇ, ਉਹ ਮੀਟਿੰਗਸ ਉਹਨਾਂ ਵੱਲੋਂ ਕੀਤੀਆਂ ਵੀ ਗਈਆਂ। ਪਰ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਹਿੰਟ ਨਹੀਂ ਸੀ ਕਿ ਪੰਜਾਬ ਦੇ ਗਵਰਨਰ ਅੱਜ ਦੁਪਹਿਰ ਨੂੰ ਅਸਤੀਫਾ ਦੇ ਸਕਦੇ ਨੇ, ਕਿਉਂਕਿ ਸਵੇਰੇ ਉਹਨਾਂ ਨੇ ਐਜ਼ ਅ ਗਵਰਨਰ ਹੀ ਜੋ ਮੀਟਿੰਗਸ ਹੋਲਡ ਕਰਨੀਆਂ ਸੀ ਉਹਨਾਂ ਨੇ ਕੀਤੀਆਂ ਤੇ ਹੁਣ ਉਹਨਾਂ ਵੱਲੋਂ ਰਿਜ਼ਾਈਨ ਜਿਹੜਾ ਉਹ ਦੇ ਦਿੱਤਾ ਗਿਆ ਹੈ।
ਜੀ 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 ਜੀ
ਪਰ ਪੰਜਾਬ ਦੇ ਸੀਐਮ ਵੀ ਬਹੁਤ ਵਾਰ ਇਲਜ਼ਾਮ ਜਿਹੜੇ ਆ ਉਹ ਗਵਰਨਰ ਤੇ ਲਾਉਂਦੇ ਵੀ ਰਹੇ ਨੇ। ਤੇ ਹੁਣ ਇਹ ਦੇਖਣਾ ਕਾਫੀ ਜ਼ਿਆਦਾ ਇੰਟਰਸਟਿੰਗ ਰਹੇਗਾ ਕਿ ਹੁਣ ਪੰਜਾਬ ਦਾ ਗਵਰਨਰ ਕੌਣ ਬਣੇਗਾ।
ਹੂੰ ਹੂੰ
ਤੁਹਾਨੂੰ ਯਾਦ ਹੋਏਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਵੱਡੀ ਜ਼ਿੰਮੇਵਾਰੀ ਦੇਣ ਦੀ ਗੱਲ ਆ ਰਹੀ ਸੀ ਤਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਸ਼ਾਇਦ ਉਹਨਾਂ ਨੂੰ ਕਿਸੇ ਸਟੇਟ ਦਾ ਗਵਰਨਰ ਲਗਾਇਆ ਜਾ ਸਕਦਾ ਹੈ। ਤਾਂ ਹੁਣ ਕਿਉਂਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਦੇਖਣਾ ਕਾਫੀ ਇੰਟਰਸਟਿੰਗ ਰਹੇਗਾ ਕਿ ਕਿਸ ਨੂੰ ਇਹ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਪੰਜਾਬ ਦਾ ਗਵਰਨਰ ਕਿਸ ਨੂੰ ਲਗਾਇਆ ਜਾਂਦਾ ਹੈ, ਕਿਉਂਕਿ ਸਿਰਫ ਪੰਜਾਬ ਦੇ ਗਵਰਨਰ ਨੂੰ ਨਹੀਂ ਬਲਕਿ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਵੀ ਹੁੰਦਾ ਉਹ, ਜੋ ਵੀ ਪੰਜਾਬ ਦਾ ਗਵਰਨਰ ਹੁੰਦਾ।
ਹੂੰ
ਤਾਂ ਹਾਲਾਂਕਿ ਨਾਮ ਜਿਹੜੇ ਆ ਉਹ ਹੋ ਸਕਦਾ ਥੋੜੀ ਦੇਰ 'ਚ ਸਾਹਮਣੇ ਆਣੇ ਸ਼ੁਰੂ ਵੀ ਹੋ ਜਾਣ, ਪਰ ਹਾਲੇ ਫਿਲਹਾਲ ਦੇਖਣਾ ਕਾਫੀ ਜ਼ਿਆਦਾ ਅਹਿਮ ਰਹੇਗਾ ਕਿ ਕਿਸ ਨੂੰ ਇਹ ਜ਼ਿੰਮੇਵਾਰੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ, ਕਿਉਂਕਿ ਚਾਹੇ ਚੰਡੀਗੜ੍ਹ ਹੋਵੇ ਜਾਂ ਪੰਜਾਬ ਹੋਵੇ, ਉਹ ਬੀਜੇਪੀ ਲਈ ਹਮੇਸ਼ਾ ਤੋਂ ਹੀ ਕਾਫੀ ਇੰਪੋਰਟੈਂਟ ਜਿਹੜਾ ਰਿਹਾ ਹੈ। ਹਾਲਾਂਕਿ ਪਹਿਲਾਂ ਅਸੀਂ ਦੇਖਦੇ ਹਾਂ ਕਿ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਜਿਹੜੇ ਨੇ ਉਹ ਹਮੇਸ਼ਾ ਅਲਾਈਅੰਸ ਦੇ ਵਿੱਚ ਲੜਦੇ ਹੋਏ ਨਜ਼ਰ ਆਏ ਨੇ, ਪਰ ਇਸ ਵਾਰ ਸਿਨੈਰੀਓ ਜਿਹੜਾ ਉਹ ਵੀ ਪੂਰੀ ਤਰ੍ਹਾਂ ਬਦਲਿਆ ਹੈ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਕਾਰਨ ਵੀ ਹੈ ਕਿ ਬੀਜੇਪੀ ਜਿਹੜੀ ਹੈ ਪੰਜਾਬ ਨੂੰ ਲੈ ਕੇ ਬਹੁਤ ਜ਼ਿਆਦਾ ਗੰਭੀਰ ਹੈ। ਅਸੀਂ ਦੇਖ ਵੀ ਰਹੇ ਹਾਂ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਬੀਜੇਪੀ ਵੱਲੋਂ ਐਕਸਪੈਂਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਲਗਾਤਾਰ ਜਿਹੜੇ ਲੀਡਰਸ ਨੇ ਪੰਜਾਬ ਦੇ ਵਿੱਚ, ਅਸੀਂ ਦੇਖਿਆ ਕਿ ਕਾਂਗਰਸ ਦੇ ਜਿਹੜੇ ਸੀਨੀਅਰ ਲੀਡਰਸ ਨੇ ਉਹ ਵੀ ਪੰਜਾਬ ਦੇ ਵਿੱਚ ਸ਼ਾਮਲ ਹੋ ਗਏ ਤੇ ਉਹ ਇਹ ਵੀ ਕਹਿੰਦੇ ਨੇ ਕਿ ਸਾਨੂੰ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਜ਼ਰੂਰਤ ਨਹੀਂ ਹੈ। ਖੈਰ, ਦੇਖਣਾ ਇਹ ਕਾਫੀ ਜ਼ਿਆਦਾ ਅਹਿਮ ਰਹੇਗਾ ਕਿ ਕਿਸ ਤਰ੍ਹਾਂ ਗਵਰਨਰ ਦੇ ਬਦਲਣ ਦੇ ਨਾਲ ਕੀ ਰਾਜਨੀਤੀ ਵੀ ਬਦਲਦੀ ਹੈ, ਕਿਉਂਕਿ ਪੰਜਾਬ ਦੀ ਰਾਜਨੀਤੀ ਜਿਹੜੀ ਹੈ ਉਹ ਗਵਰਨਰ ਤੇ ਸੀਐਮ ਦੇ ਵਿਵਾਦ 'ਚ ਵੀ ਕਾਫੀ ਦੇਰ ਜਿਹੜੀ ਹੈ ਉਹ ਘੁੰਮਦੀ ਹੋਈ ਨਜ਼ਰ ਆਈ ਜਾਂ ਕਹਿ ਸਕਦੇ ਹਾਂ ਕਿ ਉਲਝਦੀ ਹੋਈ ਨਜ਼ਰ ਆਈ। ਲੋਕਾਂ ਨੇ ਇਹ ਵੀ ਕਿਹਾ ਕਿ ਇਹਨਾਂ ਦੋਵਾਂ ਦੇ ਵਿੱਚ ਆਪਸੀ ਵਿਵਾਦ ਦੇ ਕਾਰਨ ਪੰਜਾਬ ਦਾ ਜਿਹੜਾ ਉਹ ਪੂਰੀ ਤਰ੍ਹਾਂ ਵਿਕਾਸ ਵੀ ਨਹੀਂ ਹੋ ਪਾ ਰਿਹਾ। ਅਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਦੂਜੇ ਤੇ ਇਲਜ਼ਾਮ ਵੀ ਜਿਹੜੇ ਆ ਉਹ ਲਗਾਤਾਰ ਲਗਾਉਂਦੇ ਰਹੇ।
ਜੀ ਜੀ
ਹਾਲਾਂਕਿ ਗਵਰਨਰ ਸਾਹਿਬ ਬਹੁਤ ਵਾਰ ਪ੍ਰੈਸ ਕਾਨਫਰੰਸ ਕਰਕੇ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਸੀਗੇ ਕਿ ਸੀਐਮ ਜਿਹੜੇ ਨੇ ਉਹ ਆਪਣੀ ਮਰਿਆਦਾ 'ਚ ਲੈ ਕੇ ਗੱਲ ਨਹੀਂ ਕਰਦੇ, ਪਰ ਮੈਂ ਜਦੋਂ ਵੀ ਕੁਝ ਵੀ ਕਹਿਣਾ ਤਾਂ ਮਰਿਆਦਾ 'ਚ ਰਹਿ ਕੇ ਕਹਿਣਾ।
ਹੂੰ
ਪਰ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਪੰਜਾਬ ਦੇ ਮੁੱਦਿਆਂ ਨੂੰ ਮੈਂ ਅਣਦੇਖਾ ਨਹੀਂ ਕਹਿ ਸਕਦਾ, ਪਰ ਪੰਜਾਬ ਦੇ ਸੀਐਮ ਇਹ ਤੱਕ ਕਹਿੰਦੇ ਹੋਏ ਨਜ਼ਰ ਆਏ ਸੀਗੇ ਕਿ ਗਵਰਨਰ ਜਿਹੜੇ ਨੇ ਉਹ ਵਿਹਲੇ ਰਹਿੰਦੇ ਨੇ, ਇਸ ਲਈ ਮੈਨੂੰ ਚਿੱਠੀਆਂ ਲਿਖਦੇ ਰਹਿੰਦੇ ਨੇ। ਪਰ ਗਵਰਨਰ ਸਾਹਿਬ ਨੇ ਇਹ ਕਿਹਾ ਸੀਗਾ ਕਿ ਮੁੱਦੇ ਜਿਹੜੇ ਮੈਂ ਚੁੱਕਦਾ ਰਹੂੰਗਾ। ਇਹਨਾਂ ਦੋਵਾਂ ਦਾ ਆਪਸੀ ਵਿਵਾਦ ਕਹਿ ਸਕਦੇ ਹਾਂ ਕਿ ਸੁਪਰੀਮ ਕੋਰਟ ਤੱਕ ਵੀ ਪਹੁੰਚਿਆ। ਅਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜਾ ਜੂਨ ਦੇ ਵਿੱਚ ਸੈਸ਼ਨ ਬੁਲਾਇਆ ਗਿਆ ਸੀ ਉਸ ਨੂੰ ਲੈ ਕੇ ਵੀ ਵਿਵਾਦ ਹੋਇਆ, ਉਸ ਤੋਂ ਬਾਅਦ ਸੁਪਰੀਮ ਕੋਰਟ ਜਾਣਾ ਪਿਆ ਤੇ ਹੁਣ ਵੀ ਹਾਲ ਹੀ ਦੇ ਵਿੱਚ ਜਿਹੜਾ ਵਿੰਟਰ ਸੈਸ਼ਨ ਬੁਲਾਇਆ ਗਿਆ ਸੀ ਉਹਨੂੰ ਲੈ ਕੇ ਵੀ ਵਿਵਾਦ ਹੋਇਆ। ਤਾਂ ਇਹਨਾਂ ਦੋਵਾਂ ਦੀ ਜਿਹੜੀ ਆਪਸੀ ਤਕਰਾਰ ਸੀ ਉਹ ਸੁਪਰੀਮ ਕੋਰਟ ਤੱਕ ਵੀ ਪਹੁੰਚੀ। ਹਾਲਾਂਕਿ ਗਵਰਨਰ ਨੇ ਕਿਉਂ ਅਸਤੀਫਾ ਦਿੱਤਾ ਹੈ ਉਸ ਨੂੰ ਲੈ ਕੇ ਉਹ ਬਿਹਤਰ ਤਰੀਕੇ ਨਾਲ ਜਾਣਦੇ ਨੇ, ਪਰ ਹਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਨਿੱਜੀ ਕਾਰਨਾਂ ਦੇ ਕਾਰਨ ਮੈਂਨੇ ਅਸਤੀਫਾ ਦਿੱਤਾ ਹੈ।
ਜੀ ਨਿਤਿਕਾ ਜੀ, ਜੇਕਰ ਇਸ ਘਟਨਾਕ੍ਰਮ ਨੂੰ ਆਪਾਂ ਦੇਖੀਏ ਕਿ ਇਸ ਵੇਲੇ ਬਿਲਕੁਲ ਚੋਣਾਂ ਤੋਂ ਪਹਿਲਾਂ ਜਿਹੜਾ ਅਸਤੀਫਾ ਦਿੱਤਾ ਗਿਆ, ਇੱਕ ਤਾਂ ਪੰਜਾਬ ਦੇ ਲਈ ਬੜਾ ਕਰੂਸ਼ੀਅਲ ਹੈ ਕਿ ਹੁਣ ਨੈਕਸਟ ਗਵਰਨਰ ਕੌਣ ਹੋਣਗੇ। ਦੂਜਾ ਇਹ ਅਸਤੀਫਾ ਜਿਹੜਾ ਪਿਛਲੇ ਦਿਨੀ BanwarilalPurohit ਨੇ ਕੇਂਦਰੀ ਗ੍ਰਹਿ ਮੰਤਰੀ AmitShah ਦੇ ਨਾਲ ਮੁਲਾਕਾਤ ਕੀਤੀ ਔਰ ਮੁਲਾਕਾਤ ਤੋਂ ਬਾਅਦ ਇਹ ਅਸਤੀਫਾ ਸਾਹਮਣੇ ਆਉਂਦਾ ਹੈ। ਹੋ ਸਕਦਾ ਹੈ ਕਿ BanwarilalPurohit ਜਿਹੜੀਆਂ 2024 ਦੀਆਂ ਲੋਕ ਸਭਾ ਚੋਣਾਂ ਨੇ ਉਸ ਦੇ ਵਿੱਚ ਕੋਈ ਐਕਟਿਵ ਰੋਲ ਨਿਭਾਉਂਦੇ ਹੋਏ ਬੀਜੇਪੀ ਦੇ ਲਈ ਨਜ਼ਰ ਆ ਸਕਦੇ ਨੇ।
ਦੇਖੋ, ਇਹ ਵੀ ਪੋਸੀਬਲ ਹੋ ਸਕਦਾ ਕਿਉਂਕਿ ਰਾਜਨੀਤੀ ਦੇ ਵਿੱਚ ਹੁਣ ਨਹੀਂ ਆਏ BanwarilalPurohit, ਕਾਫੀ ਸਮੇਂ ਤੋਂ ਉਹ ਰਾਜਨੀਤੀ ਦੇ ਵਿੱਚ ਨੇ। ਇਸ ਤੋਂ ਪਹਿਲਾਂ ਵੀ ਗਵਰਨਰ ਰਹਿ ਚੁੱਕੇ ਨੇ, ਅਸਾਮ ਦੇ ਗਵਰਨਰ ਰਹਿ ਚੁੱਕੇ ਨੇ ਤੇ ਜਰਨਲਿਸਟ ਜਿਹੜੇ ਨੇ ਉਹ ਰਹੇ ਨੇ। ਨਾਗਪੁਰ ਦਾ ਜਾਂ ਕਹਿ ਸਕਦੇ ਮਹਾਰਾਸ਼ਟਰ ਦਾ ਬੜਾ ਫੇਮਸ ਜਿਹੜਾ ਨਿਊਜ਼ਪੇਪਰ ਹੈ ਉਹਨਾਂ ਦੇ ਉਹ MD ਨੇ ਤੇ ਜਰਨਲਿਸਟ ਰਹੇ ਨੇ ਤੇ ਹਮੇਸ਼ਾ ਇਹ ਕਹਿੰਦੇ ਹੋਏ ਵੀ ਨਜ਼ਰ ਆਏ ਨੇ ਕਿ ਮੈਂ ਇੱਕ ਜਰਨਲਿਸਟ ਹਾਂ, ਮੈਂ ਇੱਕ ਪੱਤਰਕਾਰ ਹਾਂ, ਇਸ ਲਈ ਮੈਂ ਚੁੱਪ ਨਹੀਂ ਰਹਿ ਸਕਦਾ। ਜੇ ਦੇਖਦਾ ਕਿ ਕੁਝ ਗਲਤ ਹੋ ਰਿਹਾ ਤੇ ਮੈਂ ਉਸ ਨੂੰ ਲੈ ਕੇ ਸਵਾਲ ਵੀ ਜਿਹੜਾ ਉਹ ਜ਼ਰੂਰ ਚੁੱਕਦਾ। ਪਰ ਕਹਿ ਸਕਦੇ ਹਾਂ ਕਿ ਵੱਡੀ ਰਿਸਪੌਂਸਿਬਿਲਟੀ ਹੋ ਸਕਦਾ ਹੈ ਕਿ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਹੋਰ ਵੀ ਦਿੱਤੀ ਜਾ ਸਕਦੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਤਜਰਬਾ ਰਿਹਾ ਰਾਜਨੀਤੀ 'ਚ ਉਹ ਵੀ ਕਾਫੀ ਜ਼ਿਆਦਾ ਲੰਬਾ ਜਿਹੜਾ ਉਹ ਰਿਹਾ ਹੈ। ਤੇ ਗਵਰਨਰ ਦੀ ਗੱਲ ਕੀਤੀ ਜਾਵੇ ਤਾਂ ਉਹ ਪਹਿਲਾਂ ਵੀ ਗਵਰਨਰ ਜਿਹੜੇ ਨੇ ਉਹ ਰਹਿ ਚੁੱਕੇ ਨੇ।
ਜੀ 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 ਨਿਤਿਕਾ ਜੀ, ਇੱਕ ਚੀਜ਼ ਦਾ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਬਾਰ-ਬਾਰ ਇਹ ਆਖਰਕਾਰ ਚਰਚਾ ਦਾ ਵਿਸ਼ਾ ਤਾਂ ਰਹਿੰਦਾ ਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਤੇ ਦੂਜੇ ਪਾਸੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਦੇ ਨਾਲ ਜੋ ਟਸਲ ਲਗਾਤਾਰ ਚੱਲਦੀ ਰਹਿੰਦੀ ਸੀ, ਉਸ ਨੂੰ ਜੇਕਰ ਆਧਾਰ ਮੰਨਿਆ ਜਾਵੇ, ਕਿਉਂਕਿ ਜੇਕਰ ਉਸ ਨੂੰ ਆਧਾਰ ਬਣਾਇਆ ਜਾਵੇ ਤਾਂ ਹੋ ਸਕਦਾ ਹੈ ਅਸਤੀਫਾ ਇਸ ਤੋਂ ਪਹਿਲਾਂ ਵੀ ਲਿਆ ਜਾ ਸਕਦਾ ਸੀ, ਕਿਉਂਕਿ ਟਸਲ ਇੱਕ ਵਾਰ ਨਹੀਂ ਬਾਰ-ਬਾਰ ਦੇਖਣ ਨੂੰ ਮਿਲੀ ਹੈ ਔਰ ਇਸ ਵੇਲੇ ਜੋ ਟਾਈਮਿੰਗ ਹੈ ਉਹ ਬੜੀ ਕਰੂਸ਼ੀਅਲ ਹੈ ਅਸਤੀਫੇ ਦੀ।
ਦੇਖੋ, ਜੇ ਗੱਲ ਕੀਤੀ ਜਾਵੇ ਬਲਦੀਪ, ਇਲੈਕਸ਼ਨਸ ਜਿਹੜੇ ਨੇ ਉਹ ਸਰ ਤੇ ਨੇ। ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਮਹਿਜ਼ 2 ਮਹੀਨੇ ਦੇ ਵਿੱਚ ਇਹ ਚੋਣਾਂ ਹੋ ਸਕਦੀਆਂ ਨੇ। ਕਦੇ ਵੀ ਕੋਡ ਆਫ ਕੰਡਕਟ ਦੇ ਬਾਰੇ ਜਿਹੜਾ ਹੈ ਘੋਸ਼ਣਾ ਕੀਤੀ ਜਾ ਸਕਦੀ ਹੈ, ਐਲਾਨ ਕੀਤਾ ਜਾ ਸਕਦਾ ਹੈ। ਤੇ ਉਸ ਤੋਂ ਪਹਿਲਾਂ ਇਹ ਸਮਾਂ ਜਿਹੜਾ ਇਹ ਟਾਈਮ ਕਹਿੰਦੇ ਆ ਨਾ ਕਿ ਉਹ ਬੜਾ ਇੰਪੋਰਟੈਂਟ ਹੁੰਦਾ ਹੈ। ਜਦੋਂ ਵੀ ਕੋਈ ਚੀਜ਼ ਹੁੰਦੀ ਹੈ ਤਾਂ ਇਹ ਟਾਈਮ ਜਿਹੜਾ ਉਹ ਬੜਾ ਕਰੂਸ਼ੀਅਲ ਹੈ। ਇਸ ਵੇਲੇ ਅਸਤੀਫਾ ਦੇਣਾ ਯਾਨੀ ਕਿ ਜਾਂ ਤਾਂ ਇੱਕ ਕੋਈ ਉਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਕੇਂਦਰ ਦੇ ਵਿੱਚ, ਯਾਨੀ ਕਿ ਬੀਜੇਪੀ ਸਰਕਾਰ ਕੋਈ ਹੋਰ ਜ਼ਿੰਮੇਵਾਰੀ ਦੇ ਸਕਦੀ ਹੈ, ਜਾਂ ਫਿਰ ਇਹ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਕੇਂਦਰ ਸਰਕਾਰ ਨੂੰ ਲੱਗ ਰਿਹਾ ਕਿ ਕਿਸੇ ਹੋਰ ਗਵਰਨਰ ਨੂੰ ਲਾਇਆ ਜਾ ਸਕਦਾ ਹੈ। ਬਹੁਤ ਸਾਰੇ ਰੀਜ਼ਨਸ ਹੋ ਸਕਦੇ ਨੇ। ਅਸੀਂ ਪਹਿਲਾਂ ਵੀ ਜਿਸ ਤਰ੍ਹਾਂ ਕਿਹਾ ਬਲਦੀਪ ਕਿ ਪੰਜਾਬ ਦੇ ਸੀਐਮ ਦੇ ਨਾਲ ਵੀ ਉਹਨਾਂ ਦੀ ਨਹੀਂ ਬਣਦੀ ਸੀ, ਜੇ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ ਕਹੀਏ, ਕਿਉਂਕਿ ਵਿਵਾਦ ਜਿਹੜਾ ਉਹ ਲਗਾਤਾਰ ਚੱਲ ਰਿਹਾ ਸੀ। ਚਾਹੇ ਤੁਹਾਨੂੰ ਯਾਦ ਹੋਏਗਾ ਜਦੋਂ ਪੰਜਾਬ ਦੇ ਗਵਰਨਰ ਦੌਰਾ ਕਰਦੇ ਸੀਗੇ ਕਿਸੇ ਵੀ ਥਾਂ ਦਾ, ਖਾਸ ਤੌਰ ਤੇ ਬਾਰਡਰ ਏਰੀਆਜ਼ ਵੱਲ ਉਹ ਦੌਰਾ ਕਰਦੇ ਹੋਏ ਨਜ਼ਰ ਆਏ ਸੀਗੇ, ਉਦੋਂ ਵੀ ਪੰਜਾਬ ਦੇ ਸੀਐਮ ਨੇ ਕਈ ਵਾਰ ਸਵਾਲ ਚੁੱਕੇ ਕਿ ਕਿਉਂ ਜਾਂਦੇ ਨੇ। 3 ਵਾਰ ਐਮਪੀ ਰਹਿ ਚੁੱਕੇ ਨੇ। ਇਸ ਦੇ ਨਾਲ ਹੀ ਅਸੀਂ ਦੇਖਿਆ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸੀ ਸੀ ਬਲਦੀਪ ਕਿ ਉਹ ਗਵਰਨਰ ਪਹਿਲਾਂ ਵੀ ਰਹਿ ਚੁੱਕੇ ਨੇ, ਚਾਹੇ ਉਹ ਤਾਮਿਲਨਾਡੂ ਦੇ ਗਵਰਨਰ ਰਹੇ ਹੋਣ, 4 ਸਾਲ ਉਹ ਤਾਮਿਲਨਾਡੂ ਦੇ ਗਵਰਨਰ ਰਹੇ ਨੇ। ਅਸਾਮ ਦੀ ਗੱਲ ਕੀਤੀ ਜਾਵੇ ਤਾਂ 2016 ਤੋਂ 17 ਉਹ ਅਸਾਮ ਦੇ ਗਵਰਨਰ ਵੀ ਰਹਿ ਚੁੱਕੇ ਨੇ। ਤਾਂ ਇਹ ਗੱਲ ਵੀ ਉਹਨਾਂ ਵੱਲੋਂ ਬਾਰ-ਬਾਰ ਪ੍ਰੈਸ ਕਾਨਫਰੰਸ 'ਚ ਕਹੀ ਜਾਂਦੀ ਸੀਗੀ ਕਿ ਇਹ ਪਹਿਲੀ ਵਾਰ ਨਹੀਂ ਹੈ ਕਿ ਮੈਂ ਕਿਸੇ ਸਟੇਟ ਦਾ ਗਵਰਨਰ ਲੱਗਿਆ ਤੇ ਪਹਿਲੀ ਵਾਰ ਅਜਿਹਾ ਹੋਇਆ ਹੋਵੇਗਾ ਕਿ ਲਗਾਤਾਰ ਮੇਰੇ ਤੇ ਸਵਾਲ ਜਿਹੜੇ ਆ ਉਹ ਚੁੱਕੇ ਜਾਂਦੇ ਨੇ। ਮੈਨੂੰ ਜਿਹੜਾ ਮੈਂ ਜੋ ਵੀ ਕੁਝ ਕਰਨ ਲੱਗਦਾ ਜਾਂ ਮੈਂ ਕਿਸੇ ਵੀ ਕੰਮ ਨੂੰ ਲੈ ਕੇ ਸਵਾਲ ਪੁੱਛਦਾ ਪੰਜਾਬ ਸਰਕਾਰ ਤੋਂ, ਉਹਨਾਂ ਵੱਲੋਂ ਕੋਈ ਜਵਾਬ ਜਿਹੜਾ ਨਹੀਂ ਦਿੱਤਾ ਜਾਂਦਾ। ਇਸ ਦੇ ਬਦਲੇ ਪੰਜਾਬ ਦੇ ਸੀਐਮ ਜਿਹੜੇ ਨੇ ਉਹ ਬਿਲੋ ਦੀ ਬੈਲਟ ਜਾ ਕੇ ਜਾਂ ਮਰਿਆਦਾ 'ਚ ਨਾ ਰਹਿ ਕੇ ਜਿਹੜੇ ਮੈਨੂੰ ਸਟੇਟਮੈਂਟ ਦਿੰਦੇ ਨੇ। ਯਾਦ ਹੋਏਗਾ ਇਹ ਜਿਹੜੇ ਵਰਡਸ, ਇਹ ਗਰਾਊਂਡ ਜਿਹੜੇ ਨੇ ਉਹਨਾਂ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਵੀ ਦਿੱਤੇ ਗਏ ਸੀਗੇ ਕਿ ਮੈਂ ਕਨਸਟੀਟਿਊਸ਼ਨਲ ਪੋਸਟ ਤੇ ਬੈਠਾ, ਪਰ ਫਿਰ ਵੀ ਮੈਨੂੰ ਇਹ ਕਿਹਾ ਜਾਂਦਾ ਹੈ ਕਿ ਗਵਰਨਰ ਤਾਂ ਵਿਹਲੇ ਨੇ, ਇਸ ਲਈ ਮੈਨੂੰ ਚਿੱਠੀਆਂ ਜਿਹੜੀਆਂ ਲਿਖਦੇ ਰਹਿੰਦੇ ਨੇ। ਤੇ ਕੋਰਟ ਨੇ ਵੀ ਕਿਹਾ ਸੀਗਾ ਕਿ ਜੇ ਗਵਰਨਰ ਕੋਈ ਸਵਾਲ ਪੰਜਾਬ ਸਰਕਾਰ ਤੋਂ ਕਰਦੇ ਨੇ ਤਾਂ ਉਹ ਡਿਊਟੀ ਬਾਉਂਡ ਨੇ, ਉਹਨਾਂ ਨੂੰ ਜਵਾਬ ਜਿਹੜਾ ਦੇਣਾ ਚਾਹੀਦਾ ਹੈ। ਖੈਰ, ਉਹਨਾਂ ਵੱਲੋਂ ਮਨਜ਼ੂਰੀ ਜਿਹੜੀ ਹੈ ਵਿਧਾਨ ਸਭਾ ਸੈਸ਼ਨ ਨੂੰ ਲੈ ਕੇ ਨਹੀਂ ਦਿੱਤੀ ਗਈ ਸੀ। ਇਸ ਨੂੰ ਲੈ ਕੇ ਕੋਰਟ ਨੇ ਕਿਹਾ ਸੀਗਾ ਕਿ ਨਹੀਂ, ਗਵਰਨਰ ਜਿਹੜੇ ਹੈ ਮਨਜ਼ੂਰੀ ਨੂੰ ਨਹੀਂ ਰੋਕਣ, ਬਲਕਿ ਮਨਜ਼ੂਰੀ ਜਿਹੜੀ ਹੈ ਉਹਨਾਂ ਨੂੰ ਦੇਣੀ ਚਾਹੀਦੀ ਹੈ। ਤਾਂ ਆਪਸੀ ਵਿਵਾਦ ਜਿਹੜਾ ਪੰਜਾਬ ਸੀਐਮ ਤੇ ਗਵਰਨਰ ਦੇ ਵਿੱਚ ਚੱਲਦਾ ਰਿਹਾ। ਅਸੀਂ ਦੇਖਿਆ ਕਿ ਕਿਸ ਤਰ੍ਹਾਂ ਚਿੱਠੀਆਂ ਜਿਹੜੀਆਂ ਨੇ ਇੱਕ ਦੂਜੇ ਨੂੰ ਇੱਕ ਤੋਂ ਬਾਅਦ ਇੱਕ ਲਿਖੀ ਗਈ। ਹੁਣ ਦੇਖਿਆ ਹੋਏਗਾ ਮਿਨਿਸਟਰਸ ਦੇ ਜਿੰਨੇ ਵੀ ਇਸ਼ੂ ਹੋਏ, ਚਾਹੇ ਕੋਈ ਵੀ ਜਿਹੜਾ ਮਿਨਿਸਟਰ ਵਿਵਾਦਾਂ ਦੇ ਵਿੱਚ ਆਇਆ, ਉਸ ਨੂੰ ਲੈ ਕੇ ਵੀ ਗਵਰਨਰ ਵੱਲੋਂ ਪੰਜਾਬ ਸਰਕਾਰ ਨੂੰ ਲਿਖਿਆ ਗਿਆ ਕਿ ਇਸ ਮਿਨਿਸਟਰ ਤੇ ਇਹ ਆਰੋਪ ਲੱਗੇ ਨੇ, ਤੁਸੀਂ ਇਸ ਦੀ ਇਨਵੈਸਟੀਗੇਸ਼ਨ ਕਰਾ ਕੇ ਮੈਨੂੰ ਦੱਸੋ ਕਿ ਆਖਿਰ ਇਹਦੇ ਵਿੱਚ ਕੀ ਕੁਝ ਕੀਤਾ ਗਿਆ। ਹਾਲ ਹੀ ਦੇ ਵਿੱਚ ਤੁਸੀਂ ਅਮਨ ਅਰੋੜਾ ਜੀ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਨੂੰ ਲੈ ਕੇ ਵੀ ਉਹਨਾਂ ਵੱਲੋਂ ਲਿਖਿਆ ਗਿਆ ਸੀ। ਇਸ ਦੇ ਨਾਲ ਹੀ ਕੈਬਨਿਟ ਮਿਨਿਸਟਰ ਜਿਨ੍ਹਾਂ ਤੇ ਕਈ ਆਰੋਪ ਜਿਹੜੇ ਨੇ ਉਹ ਲੱਗ ਰਹੇ ਨੇ, ਮਜੀਠੀਆ ਸਾਹਿਬ ਜਿਹੜੇ ਮਿਲ ਕੇ ਆਏ ਸੀਗੇ, ਉਹਨਾਂ ਨੂੰ ਲੈ ਕੇ ਵੀ ਸਵਾਲ ਜਿਹੜੇ ਆ ਉਹ ਗਵਰਨਰ ਸਾਹਿਬ ਵੱਲੋਂ ਪੰਜਾਬ ਸੀਐਮ ਤੋਂ ਪੁੱਛੇ ਗਏ ਸੀ। ਪਰ ਟਾਈਮਿੰਗ ਜਿਹੜੀ ਆ ਉਹ ਕਾਫੀ ਜ਼ਿਆਦਾ ਮਾਇਨੇ ਰੱਖਦੀ ਹੈ ਬਲਦੀਪ, ਕਿ ਠੀਕ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਗਵਰਨਰ ਸਾਹਿਬ ਵੱਲੋਂ ਅਸਤੀਫਾ ਜਿਹੜਾ ਦੇ ਦਿੱਤਾ ਗਿਆ। ਹੁਣ ਇਹ ਦੇਖਣਾ ਕਾਫੀ ਜ਼ਿਆਦਾ ਅਹਿਮ ਰਹੇਗਾ ਕਿ ਕਿਸ ਨੂੰ ਇਹ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਪੰਜਾਬ ਦੇ ਨਵੇਂ ਗਵਰਨਰ ਜਿਹੜੇ ਨੇ ਉਹ ਕੌਣ ਹੋਣਗੇ।
ਬਿਲਕੁਲ ਨਿਤਿਕਾ ਜੀ, ਜੇ ਇਸ ਅਸਤੀਫੇ ਨੂੰ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਦੀ ਅੱਖ ਤੋਂ ਦੇਖਿਆ ਜਾਵੇ, ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਰਹੇ ਨੇ ਸਿਲੈਕਟਡ ਵਰਸਸ ਇਲੈਕਟਡ, ਯਾਨੀ ਕਿ ਖੁਦ ਨੂੰ ਇਲੈਕਟਡ ਮੰਨਦੇ ਸੀ ਔਰ ਗਵਰਨਰ ਸਾਹਿਬ ਨੂੰ ਸਿਲੈਕਟਡ ਮੰਨਦੇ ਸੀ, ਤਾਂ ਉਹਨਾਂ ਦੀ ਅੱਖ ਤੋਂ ਇਸ ਅਸਤੀਫੇ ਨੂੰ ਕਿਵੇਂ ਦੇਖਦੇ ਹੋ?
ਇਹ ਵੀ ਦੱਸ ਦਈਏ ਕਿ ਦੇਖੋ, ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਬਲਕਿ ਉਹਨਾਂ ਨੂੰ ਜ਼ਿਆਦਾ, ਜਿੰਨਾ ਆਮ ਲੋਕਾਂ ਨੂੰ ਇੰਟਰਸਟ ਹੋਏਗਾ ਕਿ ਆਖਿਰ ਪੰਜਾਬ ਦੇ ਗਵਰਨਰ ਕੌਣ ਹੋਣਗੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਹੀ ਇਸ ਟਾਈਮ ਤੇ ਬੇਚੈਨੀ ਹੋਏਗੀ ਇਹ ਜਾਣਨ ਬਾਰੇ ਕਿ ਆਖਿਰ ਪੰਜਾਬ ਦੇ ਨਵੇਂ ਗਵਰਨਰ ਕੌਣ ਰਹਿਣਗੇ। ਕਿਉਂਕਿ ਅਸੀਂ ਦੇਖਿਆ ਕਿ ਭਾਵੇਂ ਦੋਵਾਂ ਦਾ ਵਿਵਾਦ ਚੱਲਦਾ ਰਿਹਾ, ਪੰਜਾਬ ਸੀਐਮ ਤੇ ਗਵਰਨਰ ਦਾ, ਤੇ ਪੰਜਾਬ ਦੇ ਗਵਰਨਰ ਜਿਹੜੇ ਨੇ ਉਹ ਕਈ ਵਾਰ ਹਿੰਟ ਵੀ ਦਿੰਦੇ ਹੋਏ ਨਜ਼ਰ ਆਏ ਕਿ ਮੈਂ ਤਾਂ ਜ਼ਿਆਦਾ ਦੇਰ ਇੱਥੇ ਨਹੀਂ ਰਹਿਣਾ, ਯਾਨੀ ਕਿ ਅਸਤੀਫਾ ਜਿਹੜਾ ਉਹਨਾਂ ਨੇ ਪਹਿਲਾਂ ਹੀ ਆਪਣਾ ਮਨ ਬਣਾਇਆ ਹੋਇਆ ਸੀਗਾ ਕਿ ਉਹ ਦੇਣਗੇ। ਪਰ ਪਿਛਲੇ ਐਟ ਹੋਮ ਦੇ ਦੌਰਾਨ ਤੁਹਾਨੂੰ ਯਾਦ ਹੋਏਗਾ ਪੰਜਾਬ ਦੇ ਸੀਐਮ ਨਹੀਂ ਗਏ ਸੀ, ਪਰ ਇਸ ਵਾਰ ਜਦੋਂ ਗਵਰਨਰ ਦੇ ਘਰ 26 ਜਨਵਰੀ ਨੂੰ, ਯਾਨੀ ਕਿ ਰਿਪਬਲਿਕ ਡੇ ਤੇ ਐਟ ਹੋਮ the function ਸੀ, ਉੱਥੇ ਗਏ ਵੀ ਸੀ ਪੰਜਾਬ ਦੇ ਸੀਐਮ। ਉਹਨਾਂ ਵੱਲੋਂ ਯਾਦ ਹੋਏਗਾ ਕਿ ਇੱਕ ਗਾਣਾ ਵੀ ਗਾਇਆ ਗਿਆ ਸੀ। ਉਸ ਤੋਂ ਬਾਅਦ ਜਦੋਂ ਹੀ ਸਟੇਜ ਤੋਂ ਉਤਰੇ, ਉਹਨਾਂ ਨੇ ਗਵਰਨਰ ਸਾਹਿਬ ਦੇ ਪੈਰੀ ਹੱਥ ਲਗਾਏ ਸੀਗੇ ਤੇ ਗਵਰਨਰ ਸਾਹਿਬ ਵੱਲੋਂ ਵੀ ਜਦੋਂ ਉਹ ਵਾਪਸ ਆ ਰਹੇ ਸੀਗੇ ਸੀਐਮ ਸਟੇਜ ਤੋਂ, ਖੁੱਲੇ ਹੱਥਾਂ ਦੇ ਨਾਲ welcome ਜਿਹੜਾ ਉਹ ਕੀਤਾ ਗਿਆ ਸੀ, ਜੱਫੀ ਜਿਹੜੀ ਆ ਉਹ ਭਗਵੰਤ ਮਾਨ ਨੂੰ ਪਾਈ ਗਈ ਸੀ। ਯਾਨੀ ਕਿ ਇਹ ਲੱਗ ਰਿਹਾ ਸੀਗਾ ਕਿ ਦੋਵਾਂ ਨੇ ਜਿਸ ਤਰ੍ਹਾਂ ਹੀ ਜੱਫੀ ਪਾਈ ਤਾਂ ਸ਼ਾਇਦ ਇਹਨਾਂ ਦੋਵਾਂ ਦੇ ਦਿਲ ਵੀ ਜਿਹੜੇ ਆ ਉਹ ਮਿਲ ਜਾਣਗੇ। ਪਰ ਹੁਣ ਨਿੱਜੀ ਕਾਰਨ ਜਿਹੜੇ ਆ ਉਹ ਗਵਰਨਰ ਸਾਹਿਬ ਵੱਲੋਂ ਦਿੱਤੇ ਗਏ ਨੇ। ਐਕਚੁਅਲ ਕਾਰਨ ਕੀ ਹੈ ਉਹ ਗਵਰਨਰ ਸਾਹਿਬ ਜਾਣਦੇ ਨੇ ਜਾਂ ਫਿਰ ਜੋ ਵੀ ਅਸਤੀਫੇ ਦੇ ਵਿੱਚ ਉਹਨਾਂ ਨੇ ਲਿਖਿਆ ਹੋਏਗਾ, ਕਿਉਂਕਿ ਅਸੀਂ ਦੇਖਿਆ ਕਿ ਕੱਲ ਪ੍ਰੈਜ਼ੀਡੈਂਟ ਨਾਲ ਵੀ ਮਿਲ ਕੇ ਗਵਰਨਰ ਸਾਹਿਬ ਆਏ ਸੀਗੇ। ਹੋ ਸਕਦਾ ਹੈ ਉਸ ਦੌਰਾਨ ਵੀ ਉਹਨਾਂ ਵੱਲੋਂ ਇਹ ਕਿਹਾ ਗਿਆ ਹੋਵੇ ਕਿ ਮੈਂ ਪੰਜਾਬ ਦਾ ਗਵਰਨਰ ਹੋਰ ਸਮਾਂ ਨਹੀਂ ਰਹਿਣਾ ਚਾਹੁੰਦਾ। ਹਾਲਾਂਕਿ ਅਸੀਂ ਦੇਖਿਆ ਕਿ ਪੰਜਾਬ ਦੇ ਗਵਰਨਰ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਮੋਦੀ ਨਾਲ ਵੀ ਮਿਲੇ ਸੀ, ਪਰ ਹੁਣ ਇਹ ਪਰਸਨਲ ਰੀਜ਼ਨਸ ਹਾਲਾਂਕਿ ਉਹਨਾਂ ਨੇ ਆਪਣੇ ਅਸਤੀਫੇ ਦੇ ਵਿੱਚ ਕਿਹਾ ਹੈ ਤੇ ਇਹ ਕਿਹਾ ਹੈ ਕਿ ਨਿੱਜੀ ਕਾਰਨਾਂ ਦੇ ਕਾਰਨ ਉਹ ਪੰਜਾਬ ਦੇ ਗਵਰਨਰ ਦਾ ਰੋਲ ਜਿਹੜਾ ਹੋਰ ਅਦਾ ਨਹੀਂ ਕਰ ਸਕਦੇ। ਹੁਣ ਇਹ ਦੇਖਣਾ ਕਾਫੀ ਜ਼ਿਆਦਾ ਅਹਿਮ ਰਹੇਗਾ ਕਿ 3 ਵਾਰ ਜਿਹੜੇ ਨੇ ਐਮਪੀ ਰਹੇ ਬਨਵਾਰੀ ਲਾਲ ਪੁਰੋਹਿਤ ਤੇ ਤਿੰਨ ਵਾਰ ਤਿੰਨ ਅਲੱਗ-ਅਲੱਗ ਸਟੇਟ ਦੇ ਗਵਰਨਰ ਰਹੇ ਬਨਵਾਰੀ ਲਾਲ ਪੁਰੋਹਿਤ ਨੂੰ ਕੀ ਕੇਂਦਰ ਸਰਕਾਰ ਜਾਂ ਫਿਰ ਬੀਜੇਪੀ ਕੋਈ ਹੋਰ ਵੱਡੀ ਜ਼ਿੰਮੇਵਾਰੀ ਦੇ ਰਹੀ ਹੈ ਜਾਂ ਫਿਰ ਐਕਚੁਅਲ ਚ ਰਾਜਨੀਤੀ ਤੋਂ ਦੂਰ ਹੋ ਰਹੇ ਨੇ BanwarilalPurohit।
ਜੀ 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 ਨਿਤਿਕਾ ਜੀ, ਜੇਕਰ BanwarilalPurohit ਦੀ ਸ਼ਖਸੀਅਤ ਜਾਂ ਉਹਨਾਂ ਦੇ ਕੰਮਕਾਜ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਜਿੰਨਾ ਵੀ ਉਹਨਾਂ ਦਾ ਸਮਾਂ ਰਿਹਾ ਹੈ, ਜਿੰਨੇ ਸਮੇਂ ਉਹ ਇਸ ਅਹੁਦੇ ਦੇ ਉੱਪਰ ਰਹੇ ਨੇ, ਤਾਂ ਉਸ ਦੌਰਾਨ ਪਿਛਲੇ ਦਿਨੀ ਵੀ ਉਹਨਾਂ ਦਾ ਬਿਆਨ ਸੀ ਕਿ ਪੰਜਾਬ ਦੇ ਹੁਣ ਪਿੰਡ-ਪਿੰਡ ਦੇ ਵਿੱਚ ਜਿਹੜਾ ਚਿੱਟਾ ਉਹ ਪਹੁੰਚ ਗਿਆ, ਚਿੱਟਾ ਵਿਕ ਰਿਹਾ ਹੈਗਾ। ਤਾਂ ਇਸ ਤੋਂ ਪਹਿਲਾਂ ਅਜਿਹਾ ਕੋਈ ਗਵਰਨਰ ਜਿਹੜਾ ਹੈ ਉਹ ਦੇਖਣ ਨੂੰ ਨਹੀਂ ਮਿਲਿਆ ਕਿ ਜਿਹੜਾ ਪੰਜਾਬ ਦੇ ਇਹਨਾਂ ਮਸਲਿਆਂ ਨੂੰ ਐਡਰੈਸ ਕਰਦਾ ਹੋਵੇ, ਇਹਨਾਂ ਮਸਲਿਆਂ ਦੇ ਉੱਪਰ ਜਿਹੜਾ ਖੁੱਲ੍ਹ ਕੇ ਬੇਬਾਕੀ ਦੇ ਨਾਲ ਜਿਹੜਾ ਉਹ ਆਪਣੇ ਵਿਚਾਰ ਪ੍ਰਗਟ ਕਰਦਾ ਹੋਵੇ।
ਬਿਲਕੁਲ, 29th governor ਬਣੇ ਪੰਜਾਬ ਦੇ BanwarilalPurohit। ਤੇ ਜਿਸ ਤਰ੍ਹਾਂ ਤੁਸੀਂ ਬਲਦੀਪ ਪੁੱਛ ਰਹੇ ਹੋ, ਅਸੀਂ ਵੀ ਜਦੋਂ ਦੇ ਪੋਲਿਟਿਕਸ ਕਵਰ ਕਰ ਰਹੇ ਹਾਂ ਜਾਂ ਪੰਜਾਬ ਤੇ ਚੰਡੀਗੜ੍ਹ ਕਵਰ ਕਰ ਰਹੇ ਹਾਂ, ਅਸੀਂ ਕਦੇ ਨਹੀਂ ਦੇਖਿਆ ਕਿ ਕੋਈ ਪੰਜਾਬ ਦੇ ਗਵਰਨਰ ਇੰਨਾ ਖੁੱਲ੍ਹ ਕੇ ਪ੍ਰੈਸ ਕਾਨਫਰੰਸ ਕਰਦੇ ਹੋਣ ਜਾਂ ਫਿਰ ਪੰਜਾਬ ਦੇ ਮੁੱਦਿਆਂ ਨੂੰ ਚੁੱਕਦੇ ਹੋਣ। ਉਹ ਹਮੇਸ਼ਾ ਕਹਿੰਦੇ ਰਹੇ ਸੀਗੇ ਕਿ ਮੇਰੀ ਡਿਊਟੀ ਹੈ ਤੇ ਪੰਜਾਬ ਨੂੰ ਮੈਂ ਬਚਾਉਣਾ, ਜੇ ਕੁਝ ਗਲਤ ਹੋ ਰਿਹਾ ਮੈਂ ਆਪਣਾ ਅੱਖਾਂ ਬੰਦ ਨਹੀਂ ਕਰ ਸਕਦਾ, ਮੈਂ ਆਪਣਾ ਮੂੰਹ ਬੰਦ ਨਹੀਂ ਕਰ ਸਕਦਾ, ਮੈਂ ਬੋਲਾਂਗਾ, ਮੈਨੂੰ ਭਾਵੇਂ ਡਰਾਇਆ ਜਾਵੇ ਜਾਂ ਮੇਰੇ ਬਾਰੇ ਗਲਤ ਬੋਲਿਆ ਜਾਵੇ, ਪਰ ਮੈਂ ਚੁੱਪ ਨਹੀਂ ਰਹੂੰਗਾ। ਤੁਸੀਂ ਦੇਖਿਆ ਹੋਵੇਗਾ ਕਿ ਕਿੰਨੀ ਵਾਰ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਕਈ ਵਾਰ ਉਹ ਪੰਜਾਬ ਦੇ ਅਲੱਗ-ਅਲੱਗ ਦੌਰਿਆਂ ਤੇ ਗਏ ਤੇ ਲੋਕਾਂ ਦੇ ਨਾਲ ਬੈਠ ਕੇ ਗੱਲਬਾਤ ਵੀ ਕੀਤੀ। ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਨਸ਼ੇ ਦਾ ਮੁੱਦਾ ਜਿਹੜਾ ਉਹਨਾਂ ਨੇ ਕਈ ਵਾਰ ਚੁੱਕਿਆ। ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੀ ਜਵਾਨੀ ਜਿਹੜੀ ਉਹ ਪੂਰੀ ਤਰ੍ਹਾਂ ਰੁਲ ਰਹੀ ਹੈ ਤੇ ਹਰ ਪਿੰਡ-ਪਿੰਡ ਤੱਕ ਨਸ਼ਾ ਪਹੁੰਚ ਚੁੱਕਿਆ ਹੈ ਤੇ ਇਸ ਤੇ ਕੋਈ ਨਾ ਕੁਛ ਨਾ ਕੁਛ ਕਦਮ ਚੁੱਕਣ ਦੀ ਜ਼ਰੂਰਤ ਹੈ। ਇਸ ਨੂੰ ਲੈ ਕੇ ਉਹਨਾਂ ਵੱਲੋਂ ਪੰਜਾਬ ਸੀਐਮ ਨੂੰ ਲੈਟਰ ਵੀ ਲਿਖਿਆ ਗਿਆ ਸੀ ਤੇ ਇਹ ਵੀ ਪੁੱਛਿਆ ਗਿਆ ਸੀਗਾ ਕਿ ਆਖਿਰ ਇਸ ਨੂੰ ਲੈ ਕੇ ਪੰਜਾਬ ਗਵਰਨਮੈਂਟ ਜਿਹੜੀ ਹੈ ਉਹ ਕੀ ਕਰ ਰਹੀ ਹੈ। ਤਾਂ ਲਗਾਤਾਰ ਅਸੀਂ ਦੇਖਿਆ ਕਿ ਐਕਟਿਵ ਰਹੇ ਹੈ, ਅਜਿਹੇ ਗਵਰਨਰ ਨਹੀਂ ਰਹੇ ਜਿਹੜੇ ਸਿਰਫ ਔਰ ਸਿਰਫ ਸਾਈਨ ਕਰਨ ਲਈ ਉੱਥੇ ਬੈਠੇ ਸੀਗੇ ਜਾਂ ਫਿਰ ਕਹਿ ਸਕਦੇ ਹਾਂ ਕਿ ਸਿਰਫ ਮੀਟਿੰਗਸ ਹੋਲਡ ਕੀਤੀਆਂ ਜਾਂਦੀਆਂ ਸੀ। ਅਸੀਂ ਦੇਖਿਆ ਕਿ ਬੜੇ ਐਕਟਿਵ ਜਿਹੜੇ ਨੇ ਉਹ ਹਮੇਸ਼ਾ ਤੋਂ ਹੀ ਰਹੇ ਤੇ ਪੰਜਾਬ ਦੇ ਅਲੱਗ-ਅਲੱਗ ਮੁੱਦਿਆਂ ਨੂੰ ਚੁੱਕਦੇ ਵੀ ਰਹੇ। ਤੇ ਹੁਣ ਪਰ ਇਹ ਜਿਸ ਤਰ੍ਹਾਂ ਅੱਜ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਹੈ, ਉਹ ਵੀ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਕਿ ਲੋਕ ਸਭਾ ਚੋਣਾਂ ਤੋਂ ਮਹਿਜ਼ 2 ਮਹੀਨੇ ਪਹਿਲਾਂ ਇਹ ਅਸਤੀਫਾ ਉਹਨਾਂ ਵੱਲੋਂ ਦਿੱਤਾ ਗਿਆ। ਹੁਣ ਇਸ ਦੇ ਪਿੱਛੇ ਕਈ ਕਾਰਨ ਜਿਹੜੇ ਆ ਉਹ ਹੋ ਸਕਦੇ ਨੇ। ਬਲਦੀਪ, ਅਸੀਂ ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਹੋ ਸਕਦਾ ਕੇਂਦਰ ਸਰਕਾਰ ਜਾਂ ਬੀਜੇਪੀ ਪਾਰਟੀ ਜਿਹੜੀ ਹੈ ਹੋਰ ਕੋਈ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ, ਕਿਉਂਕਿ ਪੋਲਿਟਿਕਸ ਦੇ ਵਿੱਚ ਉਹਨਾਂ ਦਾ ਲੰਬਾ ਜਿਹੜਾ ਹੈ ਤਜਰਬਾ ਰਿਹਾ ਹੈ। ਹੁਣ ਇਹ ਵੀ ਹੋ ਸਕਦਾ ਕਿ ਪੰਜਾਬ ਦੇ ਵਿੱਚ ਅਸੀਂ ਦੇਖਿਆ ਕਿ ਸੀਐਮ ਵਰਸਸ ਗਵਰਨਰ ਜਿਹੜੇ ਆ ਉਹ ਹਮੇਸ਼ਾ ਤੋਂ ਹੀ ਦੇਖਣ ਨੂੰ ਮਿਲੇ, ਵਿਵਾਦ ਜਿਹੜਾ ਉਹ ਲਗਾਤਾਰ ਚੱਲਦਾ ਰਿਹਾ। ਇਹ ਵੀ ਹੋ ਸਕਦਾ ਹੈ ਕਿ ਉਹਨਾਂ ਨੇ ਪੰਜਾਬ ਦੇ ਗਵਰਨਰ ਨਾ ਰਹਿਣ ਨੂੰ ਲੈ ਕੇ ਆਪਣੀ ਜਿਹੜੀ ਹੈ ਗੱਲ ਪ੍ਰੈਜ਼ੀਡੈਂਟ ਕੋਲ ਰੱਖੀ ਹੋਵੇ, ਇਹੀ ਕਾਰਨ ਹੈ ਕਿ ਉਹਨਾਂ ਵੱਲੋਂ ਅੱਜ ਅਸਤੀਫਾ ਦਿੱਤਾ ਗਿਆ ਹੋਵੇ। ਪਰ ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਆਖਿਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਗਵਰਨਰ ਕਿਸ ਨੂੰ ਲਗਾਇਆ ਜਾ ਸਕਦਾ ਹੈ, ਯਾਨੀ ਕਿ ਬੜੀ ਬੇਚੈਨੀ ਦੇ ਨਾਲ ਹਰ ਕਿਸੇ ਦੀਆਂ ਨਜ਼ਰਾਂ ਇਸ ਤੇ ਬਣੀਆਂ ਹੋਈਆਂ ਨੇ ਕਿ ਆਖਿਰ ਪੰਜਾਬ ਦੇ ਗਵਰਨਰ ਦੀ ਕੁਰਸੀ, ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਦੀ ਕੁਰਸੀ ਤੇ ਕੌਣ ਬੈਠੇਗਾ।
ਜੀ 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 ਨਿਤਿਕਾ ਜੀ, ਜੋ BanwarilalPurohit ਦਾ ਜੋ ਕਾਰਜਕਾਲ ਹੈ ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਹੈ, ਜੋ ਮਨ ਦੇ ਵਿੱਚ ਖਟਾਸ ਸੀ ਦੋਨਾਂ ਦੇ ਵਿਚਾਲੇ, ਜੋ ਦੂਰੀਆਂ ਸੀ, ਉਹ ਇੱਥੋਂ ਤੱਕ ਵੀ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਤਾਂ ਇੱਥੋਂ ਤੱਕ ਵੀ ਕਹਿੰਦੇ ਰਹੇ ਪੰਜਾਬ ਦੇ ਵਿੱਚ ਕਿ ਜੋ ਗਵਰਨਰ ਸਾਹਿਬ ਦਾ ਗਵਰਨਰ ਹਾਊਸ ਹੈ ਉੱਥੇ ਸਿਰਫ ਇੰਨਾ ਲਿਖਣਾ ਬਾਕੀ ਹੈ ਕਿ ਬੀਜੇਪੀ ਦਾ ਮੁੱਖ ਦਫ਼ਤਰ, ਯਾਨੀ ਕਿ ਇੱਥੋਂ ਤੱਕ ਬਿਆਨਬਾਜ਼ੀ ਹੁੰਦੀ ਰਹੀ ਹੈ ਪਿਛਲੇ ਸਮੇਂ ਦੇ ਵਿੱਚ ਕਿ ਬੀਜੇਪੀ ਜਿਹੜੀ ਹੈ ਗਵਰਨਰ ਦੇ ਰਾਹੀਂ ਪੰਜਾਬ ਦੀ ਸਰਕਾਰ ਗਿਰਾਉਣਾ ਚਾਹੁੰਦੀ ਹੈ ਤੇ ਪੰਜਾਬ ਦੇ ਵਿੱਚ ਗਵਰਨਰੀ ਰਾਜ ਜਿਹੜਾ ਉਹ ਹੋਣਾ ਚਾਹੀਦਾ ਹੈ। ਸੋ ਬਹੁਤ ਜ਼ਿਆਦਾ ਤਣਾਅ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਸਰਕਾਰਾਂ ਕਾਂਗਰਸ ਦੀ ਰਹੀ ਹੈ, ਅਕਾਲੀ ਦਲ ਦੀ ਰਹੀ ਹੈ, ਪਰ ਕਦੇ ਵੀ ਗਵਰਨਰ ਤੇ ਸਰਕਾਰ ਦੇ ਵਿਚਾਲੇ ਇੰਨੀ ਟਸਲ ਦੇਖਣ ਨੂੰ ਕਦੇ ਵੀ ਨਹੀਂ ਮਿਲੀ।
ਬਲਦੀਪ, ਪਹਿਲਾਂ ਵੀ ਜਿਸ ਤਰ੍ਹਾਂ ਅਸੀਂ ਕਿਹਾ ਕਿ 28 ਗਵਰਨਰ ਪੰਜਾਬ ਦੇ ਰਹਿ ਚੁੱਕੇ ਨੇ, ਪਰ ਕਦੇ ਵੀ ਇੰਨੀ ਟਸਲ ਜਿਹੜੀ ਆ ਉਹ ਕਦੇ ਵੀ ਸੀਐਮ ਤੇ ਗਵਰਨਰ ਦੇ ਵਿੱਚ ਦੇਖਣ ਨਹੀਂ ਮਿਲੀ। ਪਰ ਇਹਨਾਂ ਦੀ ਜਿਹੜੀ ਟਸਲ ਹੈ ਉਹ ਜਗ ਜ਼ਾਹਿਰ ਵੀ ਹੋ ਗਈ ਸੀ। ਅਸੀਂ ਦੇਖਿਆ ਕਿ ਲਗਾਤਾਰ ਉਹਨਾਂ ਵੱਲੋਂ ਸਟੇਟਮੈਂਟ ਵੀ ਦਿੱਤੀਆਂ ਜਾ ਰਹੀਆਂ ਸੀ ਤੇ ਉਹਨਾਂ ਵੱਲੋਂ ਇੱਕ ਦੂਜੇ ਦੇ ਖਿਲਾਫ ਜਿਹੜੇ ਆ ਉਹ ਲੈਟਰ ਵੀ ਲਿਖੇ ਜਾ ਰਹੇ ਸੀ। ਤੇ ਇਹੀ ਕਾਰਨ ਹੈ ਕਿ ਪੰਜਾਬ ਦੇ ਗਵਰਨਰ ਜਿਹੜੇ ਨੇ ਉਹ ਕਹਿੰਦੇ ਹੋਏ ਨਜ਼ਰ ਵੀ ਆਏ ਸੀਗੇ ਕਿ ਮੈਂ ਪੰਜਾਬ ਦੇ ਮੁੱਦਿਆਂ ਨੂੰ ਚੁੱਕਦਾ ਰਹੂੰਗਾ। ਤੇ
ਜੀ
ਬਲਦੀਪ, ਤੇ ਅਸੀਂ ਦੇਖਿਆ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਉਹ ਲਗਾਤਾਰ ਗੰਭੀਰ ਹੀ ਨਜ਼ਰ ਆਏ। ਉਹਨਾਂ ਵੱਲੋਂ ਮੁੱਦੇ ਚੁੱਕੇ ਵੀ ਗਏ, ਇਸ ਦੇ ਨਾਲ ਹੀ ਪ੍ਰੈਸ ਕਾਨਫਰੰਸ ਜਿਹੜੀਆਂ ਨੇ ਉਹ ਵੀ ਕੀਤੀਆਂ ਗਈਆਂ। ਨਾਲ ਹੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਪੰਜਾਬ ਦੇ ਹਾਲਾਤ ਜਿਹੜੇ, ਕਿਉਂਕਿ ਬਾਰਡਰ ਸਟੇਟ ਹੈ, ਇਸ ਲਈ ਪੰਜਾਬ ਦੇ ਵਿੱਚ ਜੋ ਵੀ ਰਾਜਨੀਤੀ ਚੱਲ ਰਹੀ ਹੈ ਜਾਂ ਪੰਜਾਬ ਦੇ ਵਿੱਚ ਜੋ ਵੀ ਡਿਵੈਲਪਮੈਂਟ ਵਰਕ ਹੋ ਰਿਹਾ ਉਸ ਨੂੰ ਲੈ ਕੇ ਮੈਂ ਚੁੱਪ ਨਹੀਂ ਰਹਿ ਸਕਦਾ। ਜੇ ਪੰਜਾਬ ਸੇਫ ਹੈ ਤਾਂ ਮੰਨੋ ਸਾਰਾ ਇੰਡੀਆ ਜਿਹੜਾ ਸੇਫ ਹੈ। ਉਹ ਹਮੇਸ਼ਾ ਕਹਿੰਦੇ ਹੋਏ ਇਹ ਵੀ ਕਹਿੰਦੇ ਹੋਏ ਅਸੀਂ ਦੇਖਿਆ ਕਿ ਪੰਜਾਬ ਨੂੰ ਲੈ ਕੇ ਉਹਨਾਂ ਨੇ ਹਮੇਸ਼ਾ ਇਹੀ ਕਿਹਾ ਕਿ ਬਾਰਡਰ ਸਟੇਟ ਹੋਣ ਦੇ ਚੱਲਦੇ ਜੇ ਪੰਜਾਬ ਦੇ ਵਿੱਚ ਨਸ਼ਾ ਆ ਰਿਹਾ, ਡਰੋਨ ਦੇ ਜ਼ਰੀਏ ਨਸ਼ਾ ਆ ਰਿਹਾ, ਤਾਂ ਇਹ ਸਭ ਕੁਝ ਵੀ ਰੁਕਣਾ ਚਾਹੀਦਾ ਹੈ। ਤੇ ਇਹਨਾਂ ਨੂੰ ਲੈ ਕੇ ਉਹਨਾਂ ਨੇ ਇਹ ਵੀ ਕਿਹਾ ਕਿ ਪੋਲੀਟੀਕਲ will ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਹੋ ਸਕਦਾ ਹੈ ਕਿ ਪੰਜਾਬ ਸੀਐਮ ਨੂੰ ਲੈ ਕੇ ਉਹ ਸਿੱਧਾ ਤੰਜ ਵੀ ਕੱਸਦੇ ਨਜ਼ਰ ਆਉਂਦੇ ਸੀਗੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵੀ ਹਮੇਸ਼ਾ ਆਪਣੀ ਆਵਾਜ਼ ਬੁਲੰਦ ਕਰਦੇ ਹੋਏ ਨਜ਼ਰ ਆਉਂਦੇ ਸੀਗੇ। ਇਹ ਕਾਰਨ ਹੋ ਸਕਦਾ ਹੈ ਕਿ ਉਹਨਾਂ ਵੱਲੋਂ ਅਸਤੀਫਾ ਜਿਹੜਾ ਉਹ ਦੇ ਦਿੱਤਾ ਗਿਆ ਹੋਵੇ, ਕਿਉਂਕਿ ਉਹ ਕਈ ਵਾਰ ਇਸ ਬਾਰੇ ਹਿੰਟ ਵੀ ਦੇ ਚੁੱਕੇ ਸੀਗੇ ਕਿ ਮੈਂ ਕਦੇ ਵੀ ਮੈਂ ਪੰਜਾਬ 'ਤੇ ਜ਼ਿਆਦਾ ਦੇਰ ਨਹੀਂ ਰਹਿਣਾ, ਮੈਂ ਗਵਰਨਰ ਜ਼ਿਆਦਾ ਦੇਰ ਨਹੀਂ ਰਹਿਣਾ। ਯਾਦ ਹੋਏਗਾ ਤੁਹਾਨੂੰ, ਉਹਨਾਂ ਵੱਲੋਂ ਕਈ ਵਾਰ ਇਹ ਸਟੇਟਮੈਂਟ ਦਿੱਤੀਆਂ ਗਈਆਂ।
ਜੀ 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 ਨਿਤਿਕਾ ਜੀ, ਇਹ ਤਾਂ ਗੱਲ ਬੜੀ ਹੁਣ ਕਲੀਅਰ ਲੱਗ ਰਹੀ ਹੈ ਕਿਉਂਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਹੀ ਅਸਤੀਫਾ ਦਿੱਤਾ ਗਿਆ ਹੈ। ਹੋ ਸਕਦਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਇਸ ਚੀਜ਼ ਦੇ ਨੂੰ ਪਹਿਲਾਂ ਹੀ ਤੈਅ ਕੀਤਾ ਗਿਆ ਹੋਵੇ, ਨਾਮ ਉਸ ਤੈਅ ਕੀਤਾ ਗਿਆ ਹੋਵੇ ਕਿ ਜਿਹੜਾ ਅਗਲਾ ਗਵਰਨਰ ਪੰਜਾਬ ਦਾ ਜਿਹੜਾ ਜੋ ਵੀ ਹੋਣ ਜਾ ਰਹੇ ਨੇ, ਕਿਤੇ ਨਾ ਕਿਤੇ ਪਲੈਨਿੰਗ ਤਾਂ ਇਸ ਦੀ ਜ਼ਰੂਰ ਹੋਏਗੀ।
ਦੇਖੋ, ਅਸਤੀਫਾ ਦਵਾਇਆ ਗਿਆ ਹੈ ਜਾਂ ਦਿੱਤਾ ਗਿਆ ਹੈ, ਇਹੀ ਸਭ ਤੋਂ ਵੱਡਾ ਸਵਾਲ ਹੁੰਦਾ ਹੈ ਕਿ ਕੀ ਉਹਨਾਂ ਤੋਂ ਅਸਤੀਫਾ ਦਵਾਇਆ ਗਿਆ ਜਾਂ ਉਹਨਾਂ ਨੇ ਖੁਦ ਆ ਕੇ ਆਪਣਾ ਅਸਤੀਫਾ ਜਿਹੜਾ ਉਹ ਦਿੱਤਾ।
ਜੀ ਜੀ
ਕਿਉਂਕਿ ਅਸੀਂ ਦੇਖਿਆ ਕਿ ਪਹਿਲਾਂ ਵੀ ਉਹ ਹਿੰਟ ਦਿੰਦੇ ਰਹੇ ਤੇ ਪ੍ਰੈਜ਼ੀਡੈਂਟ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ, ਪਰ ਅਸੀਂ ਜਿਸ ਤਰ੍ਹਾਂ ਬਲਦੀਪ ਪਹਿਲਾਂ ਵੀ ਕਹਿ ਚੁੱਕੇ ਕਿ ਉਹਨਾਂ ਦਾ ਪੋਲਿਟਿਕਸ ਦੇ ਵਿੱਚ ਵੱਡਾ ਸਫ਼ਰ ਰਿਹਾ। ਇਹ ਨਹੀਂ ਹੈ ਕਿ ਸਿਰਫ ਬੀਜੇਪੀ ਦੇ ਲੀਡਰ ਰਹੇ ਨੇ ਉਹ। ਅਸੀਂ ਦੇਖਿਆ ਕਿ ਦੋ ਵਾਰ ਉਹ ਕਾਂਗਰਸ ਦੀ ਸੀਟ ਤੋਂ ਵੀ ਲੜੇ, ਯਾਨੀ ਕਿ ਕਾਂਗਰਸ ਵੱਲੋਂ ਵੀ ਨਾਗਪੁਰ 'ਚ ਲੜੇ ਤੇ ਦੋਨੋਂ ਵਾਰ ਉਹ ਐਮਪੀ ਵੀ ਬਣੇ, ਤੇ ਇੱਕ ਵਾਰ ਹੀ ਬੀਜੇਪੀ ਪਾਰਟੀ ਵੱਲੋਂ ਲੜੇ ਤੇ ਉਦੋਂ ਵੀ ਐਮਪੀ ਬਣੇ, ਯਾਨੀ ਕਿ ਤਿੰਨ ਵਾਰ ਉਹ ਐਮਪੀ ਬਣ ਚੁੱਕੇ ਨੇ, ਤਿੰਨ ਵਾਰ ਗਵਰਨਰ ਰਹਿ ਚੁੱਕੇ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਕੀ ਕੇਂਦਰ ਸਰਕਾਰ ਕੋਈ ਹੋਰ ਵੱਡੀ ਜ਼ਿੰਮੇਵਾਰੀ ਦਿੰਦੀ ਹੈ, ਇਹੀ ਕਾਰਨ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਅਸਤੀਫਾ ਦੇ ਦਿਓ, ਜਾਂ ਪੰਜਾਬ ਦੇ ਵਿੱਚ ਜੋ ਹਾਲਾਤ ਸੀ ਉਸ ਨੂੰ ਲੈ ਕੇ ਨਾ ਖੁਸ਼ ਸੀ, ਇਹ ਕਾਰਨ ਹੈ ਕਿ ਗਵਰਨਰ ਸਾਹਿਬ ਵੱਲੋਂ ਅਸਤੀਫਾ ਦਿੱਤਾ ਗਿਆ।
ਠੀਕ ਹੈ ਨਿਤਿਕਾ ਜੀ, ਮਾਫ ਕਰਨਾ ਤੁਹਾਨੂੰ ਰੋਕਣਾ ਚਾਹੂੰਗਾ ਇਸ ਵੇਲੇ, ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
ਲੇਕਿਨ ਹਾਂ।
इनके लिए मायका है।
ਜੀ।
तो मायके से अब थोड़ी ठंडी हवाएं चली हैं और ईमानदारी की, पारदर्शिता की राजनीति और सरकार चल रही है, तो इनका मन है कि हम आना चाहते हैं और कोई डोनेट भी करना चाहते हैं। हर रोज़ मेरे पास फ़ोन आते हैं, मैं 4 एकड़ देना चाहता हूँ, वहाँ पे मोहल्ला क्लिनिक बना दो जी। कोई कहता है मैं 5 एकड़ देना चाहता हूँ, स्टेडियम बना दो जी। तो बड़े खुले दिल हैं पंजाबी, पंजाब के लिए कभी भी पीछे नहीं हटते। पंजाब के लिए पंजाबियों से कुछ मांगोगे, जितना मांगोगे उससे कई गुना ज़्यादा वो करेंगे। उनको ये लगता है कि मैंने पैसे बहुत कमाए, लेकिन गुरुओं की धरती पर अगर मैंने थोड़ा बहुत दसवंध निकाल लिया तो इससे बड़ा कोई पुण्य नहीं। Thank you.
ਸੋ ਜਿਹੜਾ ਇਸ ਵੇਲੇ ਅਸਤੀਫਾ ਜਿਹੜਾ ਆਪਣਾ ਭੇਜ ਦਿੱਤਾ ਗਿਆ, ਸੌਂਪ ਦਿੱਤਾ ਗਿਆ ਰਾਸ਼ਟਰਪਤੀ ਨੂੰ, ਭਾਰਤ ਦੇ ਰਾਸ਼ਟਰਪਤੀ ਨੂੰ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ। ਖੈਰ, ਕਾਰਨ ਜਿਹੜੇ ਨੇ ਨਿੱਜੀ ਰੱਖੇ ਗਏ ਨੇ, ਜੋ ਜ਼ਿਕਰ ਕੀਤਾ ਗਿਆ ਉਸ ਦੇ ਵਿੱਚ ਕਿ ਨਿੱਜੀ ਕਾਰਨਾਂ ਕਰਕੇ ਅਸਤੀਫਾ ਜਿਹੜਾ ਹੈ ਬਨਵਾਰੀ ਲਾਲ ਪੁਰੋਹਿਤ ਨੇ ਉਹ ਦਿੱਤਾ ਹੈ। ਹੁਣ ਸਵਾਲ ਕਈ ਨੇ ਕਿ ਆਖਰਕਾਰ ਅਗਲਾ ਪੰਜਾਬ ਦਾ ਗਵਰਨਰ ਕੌਣ ਹੋਣ ਜਾ ਰਿਹਾ ਹੈ, ਔਰ ਇਹ ਅਸਤੀਫਾ ਜਿਹੜਾ ਬਹੁਤ ਕਰੂਸ਼ੀਅਲ ਟਾਈਮ ਤੇ ਅਸਤੀਫਾ ਜਿਹੜਾ ਦਿੱਤਾ ਗਿਆ ਹੈ। ਇੱਕ ਪਾਸੇ ਲੋਕ ਸਭਾ ਦੀਆਂ ਚੋਣਾਂ ਨੇ 2024 ਦੀਆਂ, ਕਿਆਸ ਕਈ ਤਰ੍ਹਾਂ ਦੇ ਲਗਾਏ ਜਾ ਰਹੇ ਨੇ ਕਿ ਕੀ ਹੁਣ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਜਿਹੜੇ ਨੇ ਉਹ ਲੋਕ ਸਭਾ ਚੋਣਾਂ ਦੇ ਵਿੱਚ 2024 ਦੀਆਂ ਵਿੱਚ ਕੋਈ ਸਰਗਰਮ ਭੂਮਿਕਾ ਦੇ ਵਿੱਚ ਬੀਜੇਪੀ ਦੇ ਵੱਲੋਂ ਨਜ਼ਰ ਆ ਸਕਦੇ ਨੇ, ਇੱਕ ਇਹ ਵੀ ਕਿਆਸ ਹੈ। ਦੂਜਾ ਹੁਣ ਸਭ ਤੋਂ ਇੰਪੋਰਟੈਂਟ ਇਸ ਵੇਲੇ ਜੋ ਸੋਚਣ ਦਾ ਵਿਸ਼ਾ ਬਣ ਜਾਂਦਾ ਕਿ ਨੈਕਸਟ ਕੌਣ ਹੈ, ਹੁਣ ਪੰਜਾਬ ਦੇ ਵਿੱਚ ਅਗਲਾ ਕੌਣ ਗਵਰਨਰ ਹੋਏਗਾ, ਇਹ ਸਭ ਤੋਂ ਅਹਿਮ, ਕਿਉਂਕਿ ਜਦੋਂ ਵੀ ਐਡੇ ਵੱਡੇ ਪੱਧਰ ਦੇ ਉੱਪਰ ਕੋਈ ਚੇਂਜਸ ਜਿਸ ਤਰੀਕੇ ਦੇ ਹੁੰਦੇ ਨੇ ਤਾਂ ਜ਼ਾਹਿਰ ਗੱਲ ਹੈ ਕਿ ਉਸ ਦੇ ਪਿੱਛੇ ਪਲੈਨਿੰਗ ਜਿਹੜੀ ਹੈ ਉਹ ਤਾਂ ਜ਼ਰੂਰ ਹੁੰਦੀ ਹੈ, ਬਿਨਾਂ ਪਲੈਨਿੰਗ ਤੋਂ ਕਦੇ ਵੀ ਕੁਝ ਵੀ ਜਿਹੜਾ ਉਹ ਨਹੀਂ ਹੁੰਦਾ। ਖੈਰ, ਪਿਛਲੇ ਦਿਨੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਵੀ ਮੁਲਾਕਾਤ ਕਰਦੇ ਹੋਏ ਬਨਵਾਰੀ ਲਾਲ ਪੁਰੋਹਿਤ ਨਜ਼ਰ ਆਏ ਔਰ ਉਸ ਤੋਂ ਬਾਅਦ ਹੀ ਇਹਨਾਂ ਦਾ ਇਹ ਅਸਤੀਫਾ ਹੋਇਆ। ਤਾਂ ਫਿਰ ਕਿਆਸਰਾਈਆਂ ਕਈ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ ਕਿ ਜਦੋਂ ਮੁਲਾਕਾਤ ਤੋਂ ਬਾਅਦ ਇਹ ਅਸਤੀਫਾ ਜਿਹੜਾ ਉਹ ਸਾਹਮਣੇ ਆਇਆ ਕਿ ਕੀ ਕੋਈ ਵੱਡੇ ਰੋਲ ਦੇ ਵਿੱਚ ਨਜ਼ਰ ਆ ਸਕਦੇ ਨੇ। ਪਰ ਇੱਕ ਗੱਲ ਜ਼ਰੂਰ ਹੈ ਕਿ ਬਨਵਾਰੀ ਲਾਲ ਪੁਰੋਹਿਤ ਜਿੰਨਾ ਸਮਾਂ ਵੀ ਉਹਨਾਂ ਦਾ ਗਵਰਨਰ ਕਾਲ ਰਿਹਾ ਪੰਜਾਬ ਦੇ ਵਿੱਚ, ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜ਼ਰੂਰ ਬੋਲਦੇ ਨਜ਼ਰ ਆਏ ਨੇ। ਦੂਸਰਾ, ਇਸ ਵੇਲੇ ਮੌਕੇ ਦੀ ਜੋ ਸਰਕਾਰ ਹੈ ਉਸ ਦੇ ਨਾਲ ਵੀ ਟਸਲ ਦੇ ਵਿੱਚ ਕਾਫੀ ਜ਼ਿਆਦਾ ਰਹੇ ਨੇ, ਕਈ ਮਸਲਿਆਂ ਦੇ ਉੱਪਰ ਜਿਹੜੇ ਵਖਰੇਵੇਂ ਦੋਨਾਂ ਦੇ ਵਿਚਾਲੇ ਦੇਖਣ ਨੂੰ ਮਿਲੇ ਨੇ ਔਰ ਵਿਧਾਨ ਸਭਾ ਸੈਸ਼ਨ ਨੂੰ ਲੈ ਕੇ, ਕਈ ਬਿੱਲਾਂ ਨੂੰ ਲੈ ਕੇ ਜਾਂ ਫਿਰ ਪੰਜਾਬ ਦੇ ਜਿਹੜੇ ਕਈ ਮਸਲੇ ਸੀ ਜਦੋਂ ਉਹਨਾਂ ਦੇ ਉੱਪਰ ਗਵਰਨਰ ਜਿਹੜੇ ਆ ਉਹ ਕਮੈਂਟ ਕਰਦੇ ਸੀ, ਚਾਹੇ ਨਸ਼ੇ ਦਾ ਮਸਲਾ ਹੋਵੇ, ਚਾਹੇ ਬਾਰਡਰ ਤੋਂ ਜਿਹੜੇ ਡਰੋਨਸ ਆ ਰਹੇ ਨੇ ਉਹਨਾਂ ਦਾ ਮਸਲਾ ਹੋਵੇ, ਤਾਂ ਫਿਰ ਉਸ ਵੇਲੇ ਟਸਲ ਜ਼ਰੂਰ ਦੇਖਣ ਨੂੰ ਮਿਲਦੀ ਸੀ ਪੰਜਾਬ ਸਰਕਾਰ ਤੇ ਨਾਲ ਦੀ ਨਾਲ ਬਨਵਾਰੀ ਲਾਲ ਪੁਰੋਹਿਤ ਦੇ ਵਿਚਾਲੇ। ਇੱਥੋਂ ਤੱਕ ਕਿ ਪਿਛਲੇ ਦਿਨੀ ਅਮਨ ਅਰੋੜਾ, ਜਿਨ੍ਹਾਂ ਨੂੰ ਕਿ 2 ਸਾਲ ਦੀ ਸਜ਼ਾ ਹੋਈ ਸੀ, ਕੈਬਨਿਟ ਮੰਤਰੀ, ਹਾਲਾਂਕਿ ਸਟੇ ਜਿਹੜੀ ਹੈ ਉਸ ਤੋਂ ਬਾਅਦ ਉਹਨਾਂ ਦੀ ਸਜ਼ਾ ਦੇ ਉੱਪਰ ਲੱਗੀ ਹੈ, ਪਰ ਉਸ ਮਸਲੇ ਤੇ ਵੀ ਕਮੈਂਟ ਕਰਦੇ ਹੋਏ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਜਿਹੜੇ ਨਜ਼ਰ ਆਏ ਸੀ। ਸੋ ਬੜੇ ਐਕਟਿਵ ਰਹਿੰਦੇ ਸੀ ਔਰ ਹਰ ਮਸਲੇ ਦੇ ਉੱਪਰ ਜਿਹੜੇ ਖੁੱਲ੍ਹ ਕੇ ਆਪਣੇ ਵਿਚਾਰ ਰੱਖਦੇ ਸੀ। ਇਸ ਤੋਂ ਪਹਿਲਾਂ ਜਿੰਨੇ ਵੀ ਗਵਰਨਰ ਰਹੇ ਨੇ ਪੰਜਾਬ ਦੇ, ਤਾਂ ਉਹਨਾਂ ਦੇ ਵੱਲੋਂ ਅਜਿਹੀ ਐਕਟਿਵਨੈਸ ਖੈਰ ਨਹੀਂ ਦਿਖਾਈ ਜਾਂਦੀ ਸੀ। ਹਾਲਾਂਕਿ ਇਲਜ਼ਾਮ ਵੀ ਬਹੁਤ ਸਾਰੇ ਲੱਗੇ, ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਨੇ ਇੱਥੋਂ ਤੱਕ ਇਲਜ਼ਾਮ ਲਗਾ ਦਿੱਤੇ ਸੀ ਕਿ ਜੋ ਗਵਰਨਰ ਹਾਊਸ ਦੇ ਬਾਹਰ ਸਿਰਫ ਇੱਕ ਨੇਮ ਪਲੇਟ ਲਿਖਣੀ ਬਾਕੀ ਹੈ ਕਿ ਬੀਜੇਪੀ ਦਾ ਮੁੱਖ ਦਫ਼ਤਰ। ਸੋ ਇਹ ਇੱਥੋਂ ਤੱਕ ਟਸਲ ਜਿਹੜੀ ਆ ਹੋਈ। ਪਰ ਉਸ ਤੋਂ ਬਾਅਦ ਸੋ ਅੱਜ ਅਸਤੀਫਾ, 1 ਸਤੰਬਰ 2021 ਨੂੰ ਸਾਂਭਿਆ ਸੀ ਅਹੁਦਾ, 3 ਫਰਵਰੀ 2024 ਨੂੰ ਅਹੁਦਾ ਜਿਹੜਾ ਛੱਡ ਦਿੱਤਾ। ਸੋ ਕੱਲ ਸ਼ਾਹ ਦੇ ਨਾਲ, ਅਮਿਤ ਸ਼ਾਹ ਦੇ ਨਾਲ ਮਿਲੇ ਸੀ, ਮੁਲਾਕਾਤ ਹੋਈ ਸੀ। ਇੱਕ ਤਸਵੀਰ ਤੁਸੀਂ ਉਹ ਦੇਖ ਰਹੇ ਹੋ, ਇੱਕ ਤਸਵੀਰ ਹੈ ਕਿ ਜਦੋਂ 1 ਸਤੰਬਰ 2021 ਨੂੰ 5 ਸਾਲ ਦਾ ਕਾਰਜਕਾਲ ਹੁੰਦਾ, ਪਰ ਪਹਿਲਾਂ ਹੀ ਅਸਤੀਫਾ ਦੇ ਕੇ ਜਾ ਰਹੇ ਨੇ। ਹੁਣ ਅਨੁਮਾਨ ਤੇ ਕਿਆਸ ਕਈ ਤਰ੍ਹਾਂ ਦੇ ਨੇ ਕਿ ਆਖਰਕਾਰ ਅੱਗੇ ਕੀ ਹੈ ਹੁਣ।